ਅਸੀਂ ਉਸ ਬੰਦੇ ਦੇ ਮਗਰ ਲੱਗ ਗਏ ਜਿਹਦੇ ਕੋਲ ਕੋਈ ਸਬੂਤ ਹੀ ਹੈ ਨਹੀਂ, ਤੇ ਅਸੀਂ ਉਸ ਬੰਦੇ ਨੂੰ ਤਲਬ ਕਰਨ ਲੱਗੇ ਆ ਜਿਹੜਾ ਆਦਮੀ ਗੁਰੂ ਘਰ ਦੇ ਵਿੱਚ ਖਲੋ ਕੇ ਏਡੀ ਵੱਡੀ ਅਰਦਾਸ ਕਰ ਰਿਹਾ। ਜੋ ਜਥੇਦਾਰ ਸਾਹਿਬ ਨੇ ਅਰਦਾਸ ਕੀਤੀ ਹੈ, ਐਦੂੰ ਵੱਡੀ ਚੀਜ਼ ਨਹੀਂ ਹੋ ਸਕਦੀ। ਤੇ ਜਿਹੜਾ ਬੰਦਾ 18 ਤੋਂ 20 ਸਾਲ ਅਦਾਲਤ 'ਚ ਬੋਲਦਾ ਹੀ ਨਹੀਂ, ਉਹਦੇ ਕਹਿਣ ਤੇ ਆਪਾਂ ਜਥੇਦਾਰ ਸਾਹਿਬ ਨੂੰ ਦੂਜੇ ਬੰਨੇ ਕਰਤਾ। ਜਥੇਦਾਰ ਸਾਹਿਬ ਤਾਂ ਫਿਰ ਇਕੱਲੇ ਨੇ ਨਾ। ਜਿਨ੍ਹਾਂ ਨੂੰ ਤਨਖਾਹ ਲੱਗੀ ਹੈ, ਉਹਨਾਂ ਦੇ ਉਲਟ ਜਿਹੜੇ ਲਫ਼ਜ਼ ਬੋਲੇ ਸੀ, ਉਹ ਲਫ਼ਜ਼ਾਂ ਦੀ ਜਿਹੜੀ ਉਹ ਸਟੋਰੀ ਹੈ, ਲਫ਼ਜ਼ਾਂ ਦਾ ਬਦਲਾ ਹੈ, ਉਹ ਜਿਹੜਾ ਅੱਜ ਲਿਆ ਗਿਆ ਉਹਨਾਂ ਤੋਂ। ਜਾਂ ਤਾਂ ਹੋਵੇ ਨਾ ਉਸ ਬੰਦੇ ਕੋਲ ਕੋਈ ਗਵਾਹੀ ਹੈ, ਉਸ ਦੇ ਕੋਲ ਤਾਂ ਕੱਖ ਵੀ ਨਹੀਂ, ਉਹ ਤਾਂ ਕੁਝ ਵੀ ਨਹੀਂ, 18-20 ਸਾਲ ਬੋਲਿਆ ਹੀ ਨਹੀਂ। ਪਰ ਜੋ ਜਥੇਦਾਰ ਸਾਹਿਬ ਨੇ ਕੱਲ੍ਹ ਕੀਤਾ ਹੈ, ਬੜਾ ਇਮੋਸ਼ਨਲ ਹੋ ਕੇ ਜੋ ਲਫ਼ਜ਼ ਕਹੇ ਨੇ, ਇਹ ਇੱਕ ਮਿਸਾਲ ਹੈ ਕਿ ਉਹ 18 ਸਾਲ ਇਹਨਾਂ ਦਾ ਜਿਹੜਾ ਰਿਸ਼ਤੇਦਾਰ ਚੁੱਪ ਕਿਉਂ, 2 ਦਸੰਬਰ ਤੋਂ ਬਾਅਦ ਆਇਆ ਕਿਉਂ?
ਤੁਹਾਡਾ ਕਹਿਣ ਦਾ ਮਤਲਬ ਉਹ ਬੁਲਵਾਇਆ ਗਿਆ।
ਉਹ ਬੁਲਵਾਇਆ ਗਿਆ, ਇਹਨਾਂ ਪੋਲੀਟੀਸ਼ੀਅਨ ਤੋਂ ਬੁਲਾਇਆ ਗਿਆ, ਸਿਆਸੀ ਆਦਮੀਆਂ ਤੋਂ ਬੁਲਾਇਆ ਗਿਆ।
ਉਹਦਾ ਕੋਈ ਸਬੂਤ ਹੈ ਕਿ ਸਿਆਸੀ ਆਦਮੀਆਂ ਨੇ ਬੁਲਾਇਆ? ਮਹਿਲਾ ਕਮਿਸ਼ਨ ਨੇ ਇਹਦੇ ਸਬੰਧ ਦੇ ਵਿੱਚ ਇਹਨਾਂ ਦੇ ਸਾਂਢੂ ਜਿਹੜਾ ਰਹਿ ਚੁੱਕਿਆ ਜਾਂ ਕੋਈ ਮੀਡੀਆ ਵਾਲਿਆਂ ਨੂੰ ਵੀ ਬੁਲਾਇਆ, ਕੀ ਉਹਨਾਂ ਤੇ ਕਾਰਵਾਈ ਹੋਊਗੀ?
ਦੇਖੋ, ਹੋਣੀ ਚਾਹੀਦੀ ਹੈ। ਤੁਸੀਂ ਕਿਸੇ ਦੀ ਧੀ ਭੈਣ ਤੇ ਉਹਨਾਂ ਦਾ ਕਿਰਦਾਰ ਖਤਮ ਕਰਦੇ ਹੋ, ਉਹਨਾਂ ਦੇ ਪਰਿਵਾਰ ਖਤਮ ਕਰ ਰਹੇ ਹੋ, ਵਿਦਆਊਟ ਐਵੀਡੈਂਸ ਬੋਲ ਰਹੇ ਹੋ, ਤੁਹਾਡੇ ਕੋਲ ਕੀ ਰਾਈਟ ਹੈ? ਤੁਸੀਂ ਮੀਡੀਆ ਚੁੱਕ ਚੁੱਕ ਕੇ ਤੁਰੇ, ਤੁਹਾਡੀ ਡਿਊਟੀ ਨਹੀਂ ਬਣਦੀ ਕਿਸੇ ਕੁੜੀ ਦਾ ਘਰ ਬਰਬਾਦ ਕਰ ਦੇਣਾ? ਕਿਸੇ ਬੰਦੇ ਨੂੰ ਤੁਸੀਂ ਪੁੱਛਿਆ ਵੀ ਨਹੀਂ ਕਿ ਮੀਡੀਆ ਦੇ ਅਸੂਲ ਨੇ ਤੁਹਾਡੇ ਲੋਕਾਂ ਦੇ। ਸੋਚਣਾ ਤਾਂ ਬਣਦਾ ਹੈ। ਤੁਸੀਂ ਕਿਸੇ ਦੇ ਕਹਿਣ ਤੇ ਚੱਕ ਕੇ ਇੰਟਰਵਿਊ ਪਾ ਦਿਆ ਕਰੋਗੇ, ਤੁਹਾਡਾ ਪੱਖ ਲੈਣਾ ਫਰਜ਼ ਨਹੀਂ ਬਣਦਾ? ਕਾਰਵਾਈ ਹਰ ਬੰਦੇ ਤੇ ਹੋਣੀ ਚਾਹੀਦੀ।
ਤੇ ਉਹ ਇਹ ਗੱਲ ਕਹਿੰਦਾ ਕਿ ਮੈਂ ਬਹੁਤ ਸਾਰੇ ਲੋਕਾਂ ਕੋਲ ਗਿਆ, ਜਥੇਦਾਰ ਸਾਹਿਬ ਦੀ ਪਾਵਰ ਬਹੁਤ ਸੀ ਤੇ ਇਹਨੇ ਮੇਰੀ ਕੋਈ ਚੱਲਣ ਦਿੱਤੀ। ਪੁਲਿਸ ਕੋਲੇ ਗਿਆ ਤਾਂ ਤਖਤ ਸਾਹਿਬਾਨ ਤੇ ਜਾਂ ਕਿਸੇ ਵੀ ਕੋਲੇ ਗਿਆ ਤੇ ਕਹਿੰਦੇ ਇਹਨਾਂ ਨੇ ਸਾਡੀ ਚੱਲਣ ਨਹੀਂ ਦਿੱਤੀ।
ਜਥੇਦਾਰ ਸਾਹਿਬ ਦੀ ਅਦਾਲਤਾਂ ਦੇ ਅੰਦਰ ਕੋਈ ਦਖਲਅੰਦਾਜ਼ੀ ਨਹੀਂ ਹੁੰਦੀ। ਅਦਾਲਤਾਂ ਨੇ ਇਹਨਾਂ ਗੱਲਾਂ ਨੂੰ ਨਹੀਂ ਸੁਣਨਾ ਹੁੰਦਾ। ਜਥੇਦਾਰ ਸਾਹਿਬ ਨੇ ਮੇਥੋਂ ਪੁੱਛ ਕੇ ਇੱਕ ਐਪਲੀਕੇਸ਼ਨ ਵੀ ਮੈਂ ਟਾਈਪ ਕਰਾ ਕੇ ਦਿੱਤੀ ਸੀ ਕਿ ਉਸ ਬੰਦੇ ਦਾ ਨੁਕਸਾਨ ਹੋ ਸਕਦਾ ਪੰਜਾਬ ਦੇ ਅੰਦਰ, ਕਿਉਂਕਿ ਉਹ ਇੱਕ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਆਈ ਸੀ, ਲਿਖਤ ਆਈ ਸੀ ਕਿ ਇਸ ਦੇ ਵਿੱਚ ਕੱਲ੍ਹ ਨੂੰ ਕੋਈ ਮੇਰੀ ਮੌਤ ਦਾ, ਮੇਰੇ ਨੁਕਸਾਨ ਦਾ ਜ਼ਿੰਮੇਵਾਰ ਜਥੇਦਾਰ ਸਾਹਿਬ ਹੋਣਗੇ। ਤਾਂ ਮੈਂ ਕਿਹਾ ਇੱਕ ਐਪਲੀਕੇਸ਼ਨ ਦਿਓ, ਜਿਹੜੇ ਆਦਮੀਆਂ ਦੇ ਕੋਲ ਇਹ ਬੰਦਾ ਬੈਠਾ ਹੈ, ਸ਼ਾਇਦ ਉਹਦਾ ਨੁਕਸਾਨ ਉਹ ਪਹੁੰਚਾ ਦੇਣ। ਬਹੁਤ ਗਲਤ ਹੋ ਰਿਹਾ ਹੈ ਪੰਜਾਬ ਦੇ ਅੰਦਰ। ਮੇਰੀ ਬੇਨਤੀ ਹੈ, ਸਿੱਖਾਂ ਨੂੰ ਬੋਲਣਾ ਚਾਹੀਦਾ ਹੈ, ਜਥੇਬੰਦੀਆਂ ਨੂੰ ਬੋਲਣਾ ਚਾਹੀਦਾ ਹੈ, ਇਸ ਟੌਪਿਕ ਤੇ ਸਟੈਂਡ ਲੈਣਾ ਚਾਹੀਦਾ। ਪੰਜਾਬ ਸਰਕਾਰ ਦੀ ਡਿਊਟੀ ਬਣਦੀ ਹੈ, ਚਲਾਨ ਪੇਸ਼ ਕਰੋ। ਜਿਹੜਾ ਮੈਨੂੰ ਲੱਗਦਾ ਕਿ ਜਦੋਂ ਜਿਸ ਦਿਨ ਉਸ ਦਿਨ ਵੇਖਿਆ, ਜੋ ਐਪੀਸੋਡ ਦੇਖਿਆ ਹੈ, ਉਸ ਦੇ ਮੁਤਾਬਕ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਜਥੇਦਾਰ ਸੀ, ਬਹੁਤ ਵੱਡੀ ਭੂਮਿਕਾ ਨਿਭਾਈ ਹੈ। ਉਦੋਂ ਵੱਡੀ ਭੂਮਿਕਾ ਨਹੀਂ ਹੋ ਸਕਦੀ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਕਰੋ, ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਵੀ ਕਰੋ, ਤੁਸੀਂ ਗਾਲਾਂ ਵੀ ਕੱਢੋ ਜਥੇਦਾਰਾਂ ਨੂੰ, ਤੇ ਯਾਰ ਤੁਸੀਂ ਅਕਾਲੀ ਹੋ।
ਪਿਛਲੇ 2 ਦਸੰਬਰ ਤੋਂ ਲੈ ਕੇ ਕਾਫੀ ਚਰਚਾ ਦੇ ਵਿੱਚ ਚੱਲ ਰਹੇ ਜਥੇਦਾਰ ਸਾਹਿਬਾਨ ਤੇ ਅਕਾਲੀ ਦਲ ਦੀ ਲੀਡਰਸ਼ਿਪ। ਜੋ ਫੈਸਲਾ ਆਇਆ ਉਸ ਤੋਂ ਬਾਅਦ ਬਹੁਤ ਤਰ੍ਹਾਂ ਦੀਆਂ ਤਰਕਾਂ ਹੋਈਆਂ, ਬਹੁਤ ਤਰ੍ਹਾਂ ਦਾ ਕੁਝ ਹੋਇਆ, ਇਲਜ਼ਾਮ ਲੱਗੇ, ਜਥੇਦਾਰ ਸਾਹਿਬ ਨੂੰ ਟਾਰਗੇਟ ਕੀਤਾ ਗਿਆ, ਉਹਨਾਂ ਦੇ ਸਾਂਢੂ ਜਾਂ ਪਿਛਲੇ ਮਾਮਲੇ ਜਿਹੜੇ ਅੱਜ ਤੋਂ 15-17 ਸਾਲ ਪੁਰਾਣੇ ਸਨ ਉਹਨਾਂ ਨੂੰ ਪੱਟਿਆ ਗਿਆ। ਪਤਾ ਨਹੀਂ ਇਹ ਉਹ ਫੈਸਲਾ ਸਖਤ ਸੀ ਤਾਂ ਕਰਕੇ ਮਾਮਲਾ ਸਾਹਮਣੇ ਆਇਆ, ਪਤਾ ਨਹੀਂ ਇਸ ਦੇ ਪਿੱਛੇ ਉਹ ਸਾਂਢੂ ਦੀ ਜ਼ਮੀਰ ਹੀ ਹੁਣ ਜਾਗੀ ਹੈ ਕਿ ਜਦੋਂ ਉਸ ਦੇ 15 ਸਾਲ ਹੋ ਗਏ ਆ, 10 ਸਾਲ ਹੋ ਗਏ ਆ ਉਹਦੇ ਪਰਿਵਾਰ ਦੇ ਤਲਾਕ ਹੋਇਆਂ ਨੂੰ, ਤੇ ਉਸ ਤੋਂ ਬਾਅਦ ਜਿਹੜਾ ਉਹਨੇ ਇਲਜ਼ਾਮਬਾਜ਼ੀ ਕੀਤੀ ਹੈ। ਅਸਲ 'ਚ ਹੋਇਆ ਕੀ ਹੈ, ਇਸ ਦੇ ਸੰਬੰਧੀ ਤਖਤ ਸਾਹਿਬਾਨ ਤੇ ਬਿਰਾਜਮਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਆਪਦੀ ਪਦਵੀ ਦਾ ਡਰ ਲੱਗਣ ਲੱਗ ਗਿਆ, ਜਾਂ ਕਹਿ ਲਈਏ ਕਿ ਇੱਕ ਜਿਹੜੀ ਜਥੇਬੰਦੀ ਪਿਛਲੇ ਪਾਸੇ ਸੰਸਥਾ ਕੰਮ ਕਰਦੀ ਆ ਉਹਨਾਂ ਦੇ ਵੱਲੋਂ ਇਹ ਗੱਲਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਤੇਰੀਆਂ ਜਿਹੜੀਆਂ ਹਦਾਇਤਾਂ ਨੇ ਜਾਂ ਜਿਹੜੀ ਤੇਰੇ ਕੋਲ ਜ਼ਿੰਮੇਵਾਰੀ ਆ ਉਹ ਵਾਪਸ ਲੈ ਲਈ ਜਾਊਗੀ। ਇਸ ਦੇ ਸੰਬੰਧੀ ਕੱਲ ਜੋ ਵੀ ਤਖਤ ਦਮਦਮਾ ਸਾਹਿਬ ਹੋਇਆ ਉਹ ਤੁਸੀਂ ਸਾਰਿਆਂ ਨੇ ਦੇਖਿਆ ਹੈ ਕਿ ਕਿਵੇਂ ਤਖਤ ਦਮਦਮਾ ਸਾਹਿਬ ਪੇਸ਼ ਹੋ ਕੇ ਗਿਆਨੀ ਹਰਪ੍ਰੀਤ ਸਿੰਘ ਪੰਜ ਪਿਆਰਿਆਂ ਦੇ ਸਾਹਮਣੇ ਪੇਸ਼ ਹੋ ਕੇ ਸਾਰੀ ਗੱਲ ਨੂੰ ਰੂਬਰੂ ਰੱਖਿਆ ਤੇ ਇੱਥੋਂ ਤੱਕ ਗੱਲ ਕਹਿ ਦਿੱਤੀ ਹੈ ਕਿ ਜੇ ਮੇਰੀ ਕੋਈ ਗਲਤੀ ਹੋਵੇ ਜਾਂ ਮੇਰੇ ਕਿਸੇ ਤਰ੍ਹਾਂ ਦੇ ਸਬੰਧਾਂ ਦੇ ਜਿਹੜੇ ਦੋਸ਼ ਲੱਗੇ ਨੇ ਤੇ ਮੈਂ ਗਰਕ ਜਾਵਾਂ ਤੇ ਮੇਰਾ ਪਰਿਵਾਰ ਗਰਕ ਜਾਵੇ। ਕਹਿ ਲਈਏ ਕਿ ਅਕਾਲ ਤਖਤ ਸਾਹਿਬ ਤੇ ਸਨਮੁਖ ਹੋਣ ਵਾਲੀ ਗੱਲ ਹੁੰਦੀ ਹੈ ਕਿ ਉਸੇ ਤਰ੍ਹਾਂ ਰੂਬਰੂ ਸਾਰੀਆਂ ਗੱਲਾਂ ਹੋਈਆਂ। ਉਸ ਤੋਂ ਬਾਅਦ ਫਿਰ ਇਹ ਫੈਸਲਾ ਆਉਂਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਆ ਸਾਰੀ ਜ਼ਿੰਮੇਵਾਰੀ ਆ ਉਹ 15 ਦਿਨ ਲਈ ਵਾਪਸ ਲੈ ਲਈ ਗਈ ਹੈ ਤੇ ਕਿਸੇ ਹੋਰ ਨੂੰ ਸੰਭਾਲ ਦਿੱਤੀ ਗਈ ਹੈ ਜਿਹੜੇ ਉੱਥੋਂ ਦੇ ਹੈੱਡ ਗ੍ਰੰਥੀ ਸਨ। ਇਸ ਦੇ ਸੰਬੰਧੀ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਲੀਗਲ ਪੱਖ ਦੇਖਣ ਵਾਲੇ ਜਾਂ ਸਾਰਾ ਕੰਮ ਕਰਨ ਵਾਲੇ ਐਡਵੋਕੇਟ ਹਰਪਾਲ ਸਿੰਘ ਖਰਾ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕੁਝ ਵੀ ਹੋਇਆ, ਸਭ ਤੋਂ ਪਹਿਲਾਂ ਇਹ ਕਿ ਤੁਸੀਂ ਉਹਨਾਂ ਦੀ ਜ਼ਿੰਮੇਵਾਰੀ ਦੇਖ ਰਹੇ ਹੋ, ਜੋ ਕੁਝ ਵੀ ਹੋਇਆ ਕਿ ਜਥੇਦਾਰ ਸਾਹਿਬ ਨੂੰ ਖੁਦ ਤਖਤ ਤੇ ਖੜ ਕੇ ਆਪਦੇ ਆਪ ਨੂੰ ਸਫਾਈ ਦੇਣੀ ਪਈ।
ਦੇਖੋ, ਗੱਲ ਇਸ ਤਰ੍ਹਾਂ ਸਰਦਾਰ ਜਗਮੀਤ ਸਿੰਘ, ਜਿਵੇਂ ਕੱਲ ਜਥੇਦਾਰ ਸਾਹਿਬ ਨੇ ਪੰਜ ਪਿਆਰਿਆਂ ਦੇ ਅੱਗੇ, ਗੁਰੂ ਮਹਾਰਾਜ ਦੇ ਅੱਗੇ ਖਲੋ ਕੇ ਜਿਵੇਂ ਉਹਨਾਂ ਨੇ ਬੇਨਤੀ ਕੀਤੀ ਹੈ ਤੇ ਇਹ ਕਿਹਾ ਹੈ ਕਿ ਜੇ ਮੇਰੇ ਤੋਂ ਕੋਈ ਤੁਸੀਂ ਗਲਤੀ ਸਮਝਦੇ ਮੇਰਾ ਕੱਖ ਨਾ ਰਵੇ, ਐਦੂ ਵੱਡੀ ਕੋਈ ਮੇਰੇ ਦੇਖਣ 'ਚ ਕੋਈ ਮਿਸਾਲ ਨਹੀਂ ਹੋ ਸਕਦੀ। ਅਸੀਂ ਗੁਰੂ ਘਰ ਜਾ ਕੇ, ਤਖਤ ਦੇ ਕੋਲ ਜਾ ਕੇ, ਤਖਤ ਦੇ ਥੱਲੇ ਖਲੋ ਕੇ ਅਸੀਂ ਬੇਨਤੀ ਕਰ ਰਹੇ ਹਾਂ ਤੇ ਜਿਹਨੂੰ ਸਾਰਾ ਸਿੱਖ ਜਗਤ ਇਸ ਚੀਜ਼ ਨੂੰ ਮੰਨਦਾ ਹੈ। ਜਾਂ ਤਾਂ ਹੋਵੇ ਨਾ ਉਸ ਬੰਦੇ ਕੋਲ ਕੋਈ ਗਵਾਹੀ ਹੈ, ਉਸ ਦੇ ਕੋਲ ਤਾਂ ਕੱਖ ਵੀ ਨਹੀਂ, ਉਹ ਤਾਂ ਕੁਝ ਵੀ ਨਹੀਂ, 18-20 ਸਾਲ ਬੋਲਿਆ ਹੀ ਨਹੀਂ। ਪਰ ਜੋ ਜਥੇਦਾਰ ਸਾਹਿਬ ਨੇ ਕੱਲ ਕੀਤਾ ਹੈ, ਬੜਾ ਇਮੋਸ਼ਨਲ ਹੋ ਕੇ ਜੋ ਲਫ਼ਜ਼ ਕਹੇ ਨੇ, ਇਹ ਇੱਕ ਮਿਸਾਲ ਹੈ। ਉੱਥੇ ਜਾ ਕੇ ਅਰਦਾਸ ਕਰਨੀ ਤਾਂ ਮੌਤ ਤੋਂ ਵੀ ਜ਼ਿਆਦਾ ਪਿੱਛੇ ਚਲੇ ਜਾਂਦੀ ਹੈ, ਉਸ ਤੋਂ ਵੀ ਖਤਰਨਾਕ ਚੀਜ਼ ਆ। ਕਈ ਪੀੜ੍ਹੀਆਂ ਜਿਹੜੀਆਂ ਨੇ, ਕੋਈ ਬੰਦਾ ਝੂਠੀ ਗੱਲ ਕਰ ਜੇ ਤਾਂ ਕਈ ਪੀੜ੍ਹੀਆਂ ਬੰਦੇ ਦੇ ਗਰਕ ਜਾਂਦੀਆਂ ਨੇ। ਸੋ ਜੋ ਕੱਲ ਗੱਲ ਹੋਈ ਹੈ, ਜਥੇਦਾਰ ਸਾਹਿਬ ਨੇ ਕੀਤੀ ਹੈ, ਐਦੂ ਮੇਰੇ ਦੇਖਣ 'ਚ ਵਧੀਆ ਤੇ ਐਦੂ ਠੋਸ ਗੱਲ ਨਹੀਂ ਹੋ ਸਕਦੀ।
ਤੁਸੀਂ ਮੰਨਦੇ ਹੋ ਕਿ ਉਹ ਫੈਸਲਾ ਜੋ ਜਥੇਦਾਰ ਹਰਪ੍ਰੀਤ ਸਿੰਘ ਨੇ ਕੱਲ ਲਿਆ, ਆਪਦੇ ਆਪ ਨੂੰ ਪੇਸ਼ ਕਰ ਦਿੱਤਾ ਤੇ ਗੁਰੂ ਪਾਤਸ਼ਾਹ ਸਨਮੁਖ ਹੋ ਕੇ ਆਪਦਾ ਜੋ ਕੁਝ ਵੀ ਆ ਉਹ ਕਬੂਲ ਲਿਆ ਕਿ ਮੈਂ ਇਦਾਂ ਇਦਾਂ ਸੀ, ਜੇ ਕੋਈ ਗਲਤ ਆ ਤੇ ਮੈਨੂੰ ਮਹਾਰਾਜ ਸਜ਼ਾ ਲਾਉਣ, ਪਰ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਫੈਸਲਾ ਲੈ ਕੇ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਬਰਖਾਸਤ ਕਰ ਦਿੰਦੀਆਂ।
ਦੇਖੋ, ਅੱਜ ਇੱਕ ਬੜਾ ਵੈਸੇ ਟੇਢਾ ਜਿਹਾ ਕੰਮ ਹੈ ਕਿ ਅਸੀਂ ਉਸ ਬੰਦੇ ਦੇ ਮਗਰ ਲੱਗ ਗਏ ਜਿਹਦੇ ਕੋਲ ਕੋਈ ਸਬੂਤ ਹੀ ਹੈ ਨਹੀਂ
ਜੀ।
ਤੇ ਅਸੀਂ ਉਸ ਬੰਦੇ ਨੂੰ ਤਲਬ ਕਰਨ ਲੱਗੇ ਆ ਜਿਹੜਾ ਆਦਮੀ ਗੁਰੂ ਘਰ ਦੇ ਵਿੱਚ ਖਲੋ ਕੇ ਏਡੀ ਵੱਡੀ ਅਰਦਾਸ ਕਰ ਰਿਹਾ। ਜੋ ਜਥੇਦਾਰ ਸਾਹਿਬ ਨੇ ਅਰਦਾਸ ਕੀਤੀ ਹੈ, ਐਦੂੰ ਵੱਡੀ ਚੀਜ਼ ਨਹੀਂ ਹੋ ਸਕਦੀ। ਤੇ ਜਿਹੜਾ ਬੰਦਾ 18 ਤੋਂ 20 ਸਾਲ ਅਦਾਲਤ 'ਚ ਬੋਲਦਾ ਹੀ ਨਹੀਂ, ਉਹਦੇ ਕਹਿਣ ਤੇ ਆਪਾਂ ਜਥੇਦਾਰ ਸਾਹਿਬ ਨੂੰ ਦੂਜੇ ਬੰਨੇ ਕਰਤਾ।
ਹੁਣ ਬਹੁਤ ਸਾਰੇ ਲੋਕ ਤਰਕ ਦਿੰਦੇ ਆ ਕਿ ਜੇ ਜਥੇਦਾਰ ਸਾਹਿਬ ਸੱਚੇ ਸੀ ਤੇ ਉਹਨਾਂ ਨੂੰ ਕੀ ਲੋੜ ਪਈ ਸੀ?
ਕਿਸ ਚੀਜ਼ ਦੀ?
ਮਤਲਬ ਇਦਾਂ ਪੇਸ਼ ਹੋਣ ਦੀ ਕੀ ਲੋੜ, ਸਫਾਈ ਦੇਣ ਦੀ ਕੀ ਲੋੜ ਸੀ?
ਨਹੀਂ, ਉਹ ਜਿਵੇਂ ਮੀਡੀਆ ਦੇ ਉੱਪਰ ਚੱਲ ਰਿਹਾ ਸੀ, ਹਰ ਛੋਟੇ ਤੋਂ ਛੋਟਾ, ਹਰ ਬੰਦਾ ਇਸ ਤਰਫੋਂ ਬੋਲ ਰਿਹਾ ਸੀ, ਹਰ ਛੋਟੇ ਤੋਂ ਛੋਟਾ ਜਿਹਦੀ ਸੋਚ ਇਹੋ ਜਿਹੀ ਨਹੀਂ, ਜਿਹੜਾ ਗੁਰੂ ਘਰ ਨੂੰ ਮੰਨਦਾ ਨਹੀਂ, ਉਹ ਵੀ ਉਸ ਤੇ ਬੋਲ ਰਿਹਾ ਸੀ।
ਇਹ ਨੈਰੇਟਿਵ ਸਿਰਜਿਆ ਜਾ ਰਿਹਾ ਸੀ ਜਾਂ ਹਕੀਕਤ ਦੇ ਵਿੱਚ ਇਹ ਲੋਕ ਇਸ ਚੀਜ਼ ਨੂੰ ਐਕਸੈਪਟ ਕਰ ਚੁੱਕੇ ਸੀ ਕਿ ਜਥੇਦਾਰ ਸਾਹਿਬ ਦੇ ਕਿਰਦਾਰ ਤੇ ਸ਼ੰਕਾ ਹੋਣ ਲੱਗ ਗਿਆ ਸੀ?
ਨਹੀਂ, ਜਿਹੜਾ ਜਥੇਦਾਰ ਸਾਹਿਬ ਨੇ 2 ਦਸੰਬਰ ਨੂੰ ਕੋਈ ਲਫ਼ਜ਼ ਬੋਲੇ ਸੀ, ਉਹਨਾਂ ਜਿਨ੍ਹਾਂ ਨੂੰ ਤਨਖਾਹ ਲੱਗੀ ਹੈ ਉਹਨਾਂ ਦੇ ਉਲਟ ਜਿਹੜੇ ਲਫ਼ਜ਼ ਬੋਲੇ ਸੀ, ਉਹ ਲਫ਼ਜ਼ਾਂ ਦੀ ਜਿਹੜੀ ਉਹ ਸਟੋਰੀ ਹੈ, ਲਫ਼ਜ਼ਾਂ ਦਾ ਬਦਲਾ ਹੈ, ਉਹ ਜਿਹੜਾ ਅੱਜ ਲਿਆ ਗਿਆ ਉਹਨਾਂ ਤੋਂ।
ਇਹ ਪਰਿਵਾਰ ਤੇ ਕੱਢਿਆ ਗਿਆ।
ਬਿਲਕੁਲ ਇਹੀ ਹੋਇਆ, ਹੋਰ ਕੁਝ ਨਹੀਂ ਇਸ।
ਪਰ ਤਖਤਾਂ ਸਾਹਿਬਾਨਾਂ ਤੋਂ ਤਾਂ ਇਦਾਂ ਹੀ ਜਥੇਦਾਰ ਬੋਲਦੇ ਰਹੇ ਆ। ਜਿਹਨੂੰ ਵੀ ਕਿਸੇ ਨੂੰ ਸਜ਼ਾ ਲੱਗੀ ਆ, ਉਹਨਾਂ ਨੇ ਜੋ ਉੱਥੇ ਹੁੰਦੀ ਪਦਵੀ ਦੇ ਅਧੀਨ ਹੀ ਕੰਮ ਕਰਨਾ ਹੁੰਦਾ, ਮਿੱਤਰਤਾ, ਸੱਜਣਤਾਈ, ਉਹ ਹੋਰ ਚੀਜ਼ਾਂ ਹੁੰਦੀਆਂ।
ਦੇਖੋ, ਸਰਦਾਰ ਜਸਵੀਰ ਸਿੰਘ ਜਿਹਨੇ ਗੁਨਾਹ ਕਬੂਲ ਕਰ ਲਏ, ਜਿਹਨੇ ਕਿਹਾ ਕਿ ਮੈਂ ਸਾਰਾ ਕੁਝ ਕੀਤਾ ਹੈ, ਉਸ ਦੇ ਤਹਿਤ ਕਰਨਾ ਸੀ ਬਹੁਤ ਕੁਝ। ਦੇਖੋ, ਅਸੀਂ ਪਹਿਲੀ ਗੱਲ ਤਾਂ ਮਾਫੀ ਮੰਗਦੇ ਆ, ਪਰ ਕਾਨੂੰਨੀ ਤੌਰ ਤੇ ਉਹਦੇ ਖਿਲਾਫ ਕਰਨਾ ਸੀ। ਦੂਜੇ ਬੰਨੇ ਆਪਾਂ ਆ ਜਾਂਦੇ ਹਾਂ। ਉੱਥੇ ਮੁੱਖ ਮੰਤਰੀ ਵੀ ਚੁੱਪ ਹੈ ਪੰਜਾਬ ਦਾ, ਪੰਜਾਬ ਦੇ ਅਕਾਲੀ ਵੀ ਚੁੱਪ ਹੈ। ਦੇਖੋ ਨਾ, ਉਹ ਅਕਾਲੀ ਜਿਹੜੇ ਪੰਜਾਬ ਦੇ ਨੇ ਜਾਂ ਪੰਜਾਬ ਦੇ ਦੂਜੇ ਆਮ ਪਬਲਿਕ ਹੈ, ਜਥੇਦਾਰ ਸਾਹਿਬ ਦੇ ਉਲਟ ਬੋਲ ਰਹੀ ਹੈ, ਮਾਵਾਂ ਭੈਣਾਂ ਦੀ ਗਾਲਾਂ ਕੱਢ ਰਹੇ ਨੇ। ਤੇ ਜਿਹਨੇ ਕਨਫੈਸ਼ਨ ਕਰ ਲਿਆ ਹੈ, ਉੱਥੇ ਲਫ਼ਜ਼ ਕੀ ਸੀ ਅਕਾਲ ਤਖਤ ਸਾਹਿਬ ਤੋਂ, ਹਾਂ ਜਾਂ ਨਾ? ਇਹ ਨਾ ਕਰ ਦਿੰਦਾ, ਇਹ ਨਾ ਕਰ ਸਕਦਾ ਸੀ, ਇਹਨੇ ਹਾਂ ਕੀਤੀ।
ਪਰ ਉਹ ਤਾਂ ਕਹਿੰਦੇ ਕਿ ਅਸੀਂ ਝੋਲੀ ਪਵਾ ਲਿਆ ਜੋ ਕੁਝ ਵੀ ਸੀਗਾ।
ਨਾ ਨਾ ਨਾ, ਉਹਨੂੰ ਕੱਲੇ ਨੂੰ ਸਵਾਲ ਪੁੱਛੇ ਗਏ ਨੇ, ਕੱਲੇ ਨੂੰ ਅਕਾਲ ਤਖਤ ਸਾਹਿਬ ਤੋਂ ਕੱਲੀ ਕੱਲੀ ਗੱਲ ਪੁੱਛੀ ਗਈ ਹੈ, ਦੂਜਿਆਂ ਨੂੰ ਅਲੱਗ ਪੁੱਛੇ ਗਏ ਨੇ। ਇਹ ਕਿਹੜਾ ਪੁਰਾਣੇ ਸਿੱਖਾਂ ਦੀ ਗੱਲ ਹੈ ਕਿ ਸਾਰੀ ਕੌਮ ਦਾ ਮੈਂ ਦੁੱਖ ਵੰਡਾ ਲਿਆ? ਗੁਨਾਹ ਤਾਂ ਆਪ ਕੀਤੇ ਨੇ, ਤਾਂ ਉਹ ਗੁਨਾਹਾਂ ਨੂੰ ਐਡਮਿਟ ਕੀਤਾ ਤੇ ਅੱਜ ਤੱਕਰ ਇਹਨਾਂ ਬੰਦਿਆਂ ਨੇ ਇਹ ਨਹੀਂ ਕਿਹਾ ਕਿ ਉਸ ਬੰਦੇ ਨੇ ਗੁਨਾਹ ਐਡਮਿਟ ਕੀਤੇ ਨੇ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹ ਕਰਵਾਉਣੀ ਕਿਹਨੇ ਸੀ ਕਾਨੂੰਨੀ ਕਾਰਵਾਈ?
ਬਹਿਬਲ ਕਲਾਂ ਦਾ ਚਲਾਨ ਪੇਸ਼ ਹੋਣਾ ਸੀ, ਕਿਉਂ ਨਹੀਂ ਲੋਕ ਬੋਲੇ?
ਇਹ ਕਰਵਾਉਣਾ ਕਿਹਨੇ ਸੀ?
ਇਹ ਆਪਣੇ ਜਿਹੜੀ ਸੰਗਤ ਬੋਲ ਰਹੀ ਹੈ, ਸਿੱਖ ਬੋਲ ਰਹੇ ਨੇ ਇਸ ਵਕਤ, ਅਕਾਲੀ ਬੋਲ ਰਹੇ ਨੇ। ਦੇਖੋ, ਤੁਹਾਨੂੰ ਦੁੱਖ ਲੱਗਿਆ, ਤੁਹਾਨੂੰ ਦੁੱਖ ਲੱਗਿਆ ਕਿ ਜਥੇਦਾਰ ਸਾਹਿਬ ਦਾ ਸਾਂਢੂ ਜਿਹੜਾ ਆ ਲਫ਼ਜ਼ ਬੋਲਿਆ, ਸਾਥੋਂ ਬਰਦਾਸ਼ਤ ਨਹੀਂ ਹੋਈ ਗੱਲ। ਆਹੀ ਹੈ ਨਾ ਗੁੱਸਾ, ਇਹੀ ਗੁੱਸਾ ਹੈ ਨਾ ਕਿ ਤਖਤ ਤੇ ਮਹਾਨ ਜਥੇਦਾਰ ਤੇ।
ਕੁੱਲ ਮਿਲਾ ਕੇ ਇਹ ਗੱਲ ਕਹਿ ਸਕਦੇ ਹਾਂ ਕਿ ਜਿਹੜੀ ਉਹਨਾਂ ਨੇ ਕਿਰਦਾਰ ਤੇ ਉਂਗਲ ਚੱਕੀ ਹੈ ਤੇ ਲੋਕ ਉਸ ਨੂੰ ਸੱਚ ਮੰਨ ਕੇ ਬਹਿ ਗਏ।
ਬਿਲਕੁਲ ਉਹਨਾਂ ਦੇ ਕਿਰਦਾਰ ਤੇ ਉਂਗਲ ਚੁੱਕੀ। ਅਕਾਲੀ ਜਿਹੜੇ ਬੰਦੇ ਨੇ ਉਹ ਉਹਨਾਂ ਨੂੰ ਕਹਿੰਦੇ ਵੀ ਨਹੀਂ, ਬਰਦਾਸ਼ਤ ਨਹੀਂ, ਬਾਹਰ ਇਹ ਗੱਲ ਬਰਦਾਸ਼ਤ ਨਹੀਂ। ਜਥੇਦਾਰ ਸਾਹਿਬ ਨੂੰ ਓਨੇ ਦਿਨ ਪਾਸੇ ਕਰਤਾ।
ਪਰ ਜੋ ਗੁਨਾਹ ਉਹਨਾਂ ਦੇ ਪ੍ਰਧਾਨ ਨੇ ਕਬੂਲ ਕੀਤੇ ਨੇ, ਜੋ ਉਹਨੇ ਕਨਫੈਸ਼ਨ ਕੀਤੀ ਹੈ, ਅੱਜ ਤੱਕ ਉਹਨਾਂ ਬੰਦਿਆਂ ਨੇ ਐਪਲੀਕੇਸ਼ਨ ਟੂ the CM ਦਿੱਤੀ?
ਜੀ,
ਉਹਨਾਂ ਨੇ ਕਿਹਾ ਕਿ 302 ਦਾ ਜਿਹੜਾ ਡਬਲ ਮਰਡਰ ਹੈ ਬਹਿਬਲ ਕਲਾਂ, ਜਿਸ 'ਚ ਮੈਂ ਵਕੀਲ ਵੀ ਹਾਂ, ਉਸ ਦੇ ਚਲਾਨ ਪੇਸ਼ ਕੀਤਾ ਜਾਵੇ? ਨਹੀਂ ਕੀਤੀ। ਫਿਰ ਉੱਥੇ ਕਿਉਂ ਡਬਲ ਰੂਪ ਹੈ ਆਪਣਾ? ਅਸੀਂ ਗੁਰੂ ਘਰ ਦੇ ਨਾਲ ਆ ਕਿ ਅਸੀਂ ਇੱਕ ਦੂਜੇ ਬੰਦਿਆਂ ਦੇ ਨਾਲ ਆ? ਪਹਿਲਾਂ ਤਾਂ ਫੈਸਲਾ ਸਾਨੂੰ ਇਹ ਕਰਨਾ ਪੈਣਾ ਹੈ।
ਤੁਹਾਨੂੰ ਐਂ ਲੱਗਦਾ ਹੈ ਕਿ ਉੱਥੇ ਜਥੇਦਾਰ ਸਾਹਿਬ ਦੀ ਕਿਰਦਾਰ ਕੁਸ਼ੀ ਕਰਨ ਦੀ ਬਜਾਏ ਇੱਕ ਕੋਰਟ 'ਚ ਪੇਸ਼ ਹੁੰਦੇ ਕਿ ਆ ਸਮਝੋ, ਚੱਕੋ ਸਬੂਤ,
ਇਹਨਾਂ ਨੂੰ ਮੁੱਖ ਮੰਤਰੀ ਕੋਲ ਜਾਣਾ ਚਾਹੀਦਾ ਸੀ।
ਪਰ ਉਹ ਕਿਵੇਂ ਜਾਣਗੇ ਆਪਦੇ ਆਕਾ ਦੇ ਖਿਲਾਫ?
ਫਿਰ ਆਹੀ ਤਾਂ ਗੱਲ ਹੈ। ਫਿਰ ਅਸੀਂ ਜਿਹੜੇ ਸਿੱਖ ਕਹਾਉਣੇ ਆ, ਅਕਾਲੀ ਕਹਾਉਣੇ ਆ, ਅਸੀਂ ਉਹ ਤਾਂ ਨਹੀਂ ਨਾ ਜੀ, ਫਿਰ ਤਾਂ ਅਸੀਂ ਦੂਜੇ ਬੰਦੇ ਆ। ਸਾਨੂੰ ਤਾਂ ਤੁਸੀਂ ਪੁਣਨ ਲੱਗਿਆ ਮਿੰਟ ਮਾਰਨਾ ਹੈ ਤੇ ਖਲੋਵੋ ਨਾ ਫਿਰ ਸੱਚ ਦੇ ਅੱਗੇ। ਇੱਥੇ ਤੁਸੀਂ ਕਹਿੰਦੇ ਹੋ ਕਿ ਜਿਹੜਾ ਸਾਥੋਂ ਉਹ ਫਕਰੇ ਕੌਮ ਜਿਹੜੇ ਲਫ਼ਜ਼ ਬੋਲੇ ਸੀ ਜਥੇਦਾਰ ਸਾਹਿਬ, ਕਿ ਉਹ ਵਾਪਸੀ ਬਾਰੇ ਬੋਲੇ ਸੀ, ਤਾਂ ਉਹ ਚੁੱਭੇ ਕਿੰਨੇ ਨੇ?
ਪਰ ਹਜੇ ਤੱਕ ਹੋਇਆ ਵੀ ਨਹੀਂ ਉਹ, ਹੋਣਾ ਵੀ ਨਹੀਂ।
ਨਹੀਂ ਹੋਣਾ ਵੀ ਨਹੀਂ, ਮੈਨੂੰ ਲੱਗਦਾ ਕਿ ਜਿਹੜੇ ਅਕਾਲੀ ਦਲ ਦੇ ਬੰਦੇ ਨੇ, ਜਿਹੜੇ ਪੋਲੀਟੀਸ਼ੀਅਨ ਨੇ, ਇਹ ਕੋਈ ਨਾ ਕੋਈ ਪ੍ਰੋਬਲਮ ਕ੍ਰੀਏਟ ਕਰਨਗੇ, ਕਿਵੇਂ ਮਰਜ਼ੀ ਕਰ ਸਕਦੇ।
ਉਹਦੇ ਵਿੱਚ ਅੜਿੱਕਾ ਜਥੇਦਾਰ ਹਰਪ੍ਰੀਤ ਸਿੰਘ ਸੀ, ਤੁਹਾਨੂੰ ਲਾਂਭੇ ਕਰ ਦਿੱਤਾ।
ਜਿਹੜਾ ਮੈਨੂੰ ਲੱਗਦਾ ਕਿ ਜਦੋਂ ਜਿਸ ਦਿਨ ਉਸ ਦਿਨ ਵੇਖਿਆ, ਜੋ ਐਪੀਸੋਡ ਦੇਖਿਆ ਹੈ, ਉਸ ਦੇ ਮੁਤਾਬਕ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਜਥੇਦਾਰ ਸੀ, ਬਹੁਤ ਵੱਡੀ ਭੂਮਿਕਾ ਨਿਭਾਈ ਹੈ। ਉਹ ਤੋਂ ਵੱਡੀ ਭੂਮਿਕਾ ਨਹੀਂ ਹੋ ਸਕਦੀ। ਜਦੋਂ ਦੇ ਆਪਾਂ ਬੈਠੇ ਆ, ਜਦੋਂ ਦੇ ਆਪਾਂ ਹੋਸ਼ ਸੰਭਾਲੀ, ਇਹੋ ਜਿਹੇ ਲਫ਼ਜ਼ ਨਹੀਂ ਆਏ। ਪਹਿਲੀ ਵਾਰ ਸੁਣਿਆ ਸੀ ਉਹ ਲਫ਼ਜ਼। ਤਾਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਨੂੰ ਉਸੇ ਚੀਜ਼ ਦਾ ਹੀ ਰਿਜ਼ਲਟ ਜਿਹੜਾ ਉਹ ਸਿੱਟਾ ਨਿਕਲਿਆ। ਮੈਂ ਤਾਂ ਤਾਂ ਕਹੀ ਜਾਣਾ ਕਿ ਉਹ 18 ਸਾਲ ਇਹਨਾਂ ਦਾ ਜਿਹੜਾ ਰਿਸ਼ਤੇਦਾਰ ਚੁੱਪ ਕਿਉਂ? 2 ਦਸੰਬਰ ਤੋਂ ਬਾਅਦ ਆਇਆ ਕਿਉਂ?
ਤੁਹਾਡਾ ਕਹਿਣ ਦਾ ਮਤਲਬ ਉਹ ਬੁਲਵਾਇਆ ਗਿਆ,
ਉਹ ਬੁਲਵਾਇਆ ਗਿਆ, ਇਹਨਾਂ ਪੋਲੀਟੀਸ਼ੀਅਨ ਤੋਂ ਬੁਲਾਇਆ ਗਿਆ, ਸਿਆਸੀ ਆਦਮੀਆਂ ਤੋਂ ਬੁਲਾਇਆ ਗਿਆ।
ਉਹਦਾ ਕੋਈ ਸਬੂਤ ਹੈ ਕਿ ਸਿਆਸੀ ਆਦਮੀਆਂ ਨੇ ਬੁਲਾਇਆ?
ਦੇਖੋ, ਮੈਂ ਉਹੀ ਤਾਂ ਸਬੂਤ ਹੈ ਜਗਮੀਤ ਸਿੰਘ, ਸਮਝਣ ਦੀ ਲੋੜ ਹੈ ਕਿ 2 ਦਸੰਬਰ ਤੋਂ ਪਹਿਲਾਂ 18 ਸਾਲ ਕਿਉਂ ਨਹੀਂ ਬੋਲਦਾ ਉਹ? ਕਿਸੇ ਅਦਾਲਤ ਦੇ ਵਿੱਚ ਜਾ ਕੇ ਕਿਉਂ ਨਹੀਂ ਉਹ ਕੂਕਦਾ, ਕਿਉਂ ਨਹੀਂ ਰੋਂਦਾ ਅਦਾਲਤਾਂ ਦੇ ਵਿੱਚ ਜਾ ਕੇ ਉਹ?
ਉਹ ਇਹ ਗੱਲ ਕਹਿੰਦਾ ਕਿ ਮੈਂ ਬਹੁਤ ਸਾਰੇ ਲੋਕਾਂ ਕੋਲ ਗਿਆ, ਜਥੇਦਾਰ ਸਾਹਿਬ ਦੀ ਪਾਵਰ ਬਹੁਤ ਸੀ ਤੇ ਇਹਨੇ ਮੇਰੀ ਕੋਈ ਚੱਲਣ ਦਿੱਤੀ। ਪੁਲਿਸ ਕੋਲੇ ਗਿਆ ਤਾਂ ਤਖਤ ਸਾਹਿਬਾਨ ਤੇ ਜਾਂ ਕਿਸੇ ਵੀ ਕੋਲੇ ਗਿਆ ਤੇ ਕਹਿੰਦੇ ਇਹਨਾਂ ਨੇ ਸਾਡੀ ਚੱਲਣ ਨਹੀਂ ਦਿੱਤੀ।
2007 ਦੀ ਐਪਲੀਕੇਸ਼ਨ ਆ, ਉਹ 2007 ਦੀ ਐਪਲੀਕੇਸ਼ਨ ਹੈ, 2011 ਤੋਂ ਟ੍ਰਾਇਲ ਸ਼ੁਰੂ ਹੁੰਦਾ ਹੈ, ਸਜ਼ਾ ਹੁੰਦੀ ਹੈ, ਤਾਂ ਕਿਵੇਂ ਕਹੋਗੇ ਜਥੇਦਾਰ ਸਾਹਿਬ 2017 ਚ ਹੈ, ਉਸ ਤੋਂ ਪਹਿਲਾਂ ਕੇਸ ਚੱਲਦੇ ਨੇ, ਡਾਈਵੋਰਸ ਪਹਿਲਾਂ ਹੁੰਦਾ, 2015-16 ਚ ਹੋ ਰਿਹਾ, ਉਸ ਦੇ ਵਿੱਚ ਕੋਰਟ ਜਾ ਕੇ ਬੋਲਣਾ ਸੀ, ਕਿਉਂ ਨਹੀਂ ਬੋਲੇ?
ਉਹ ਕਹਿੰਦੇ ਕਿ ਜਥੇਦਾਰ ਸਾਹਿਬ ਨੇ ਸਜ਼ਾ ਕਰਾ ਕੇ।
ਜਥੇਦਾਰ ਦਾ 2017 ਚ ਆਏ ਨੇ। ਫਿਰ ਮਾਫ ਕਰਨਾ, ਮੈਂ ਕਹਿ ਕੇ ਰਾਜੀ ਨਹੀਂ, ਜਥੇਦਾਰ ਸਾਹਿਬ ਦੀ ਅਦਾਲਤਾਂ ਦੇ ਅੰਦਰ ਕੋਈ ਦਖਲਅੰਦਾਜ਼ੀ ਨਹੀਂ ਹੁੰਦੀ।
ਅਦਾਲਤਾਂ ਨੇ ਇਹਨਾਂ ਗੱਲਾਂ ਨੂੰ ਨਹੀਂ ਸੁਣਨਾ ਹੁੰਦਾ। ਇੱਕ ਛੋਟੀ ਮੋਟੀ ਜਿਹਾ ਗੱਲ,
ਉੱਥੇ ਕਿਸੇ ਵੀ ਅਗਵਾਈ ਦੇ ਵਿੱਚ ਕਿੱਥੇ ਫੜਾਇਆ ਗਿਆ ਜਾਂ ਕਿਤੇ ਵੀ ਜਥੇਦਾਰ ਹਰਪ੍ਰੀਤ ਸਿੰਘ ਦਾ ਨਾਮ ਆਉਂਦਾ
ਕਿਤੇ ਵੀ ਜਥੇਦਾਰ ਸਾਹਿਬ ਦਾ ਕਿਤੇ ਵੀ ਰੋਲ ਨਹੀਂ ਆਉਂਦਾ ਕਿਸੇ ਕੇਸ ਦੇ ਅੰਦਰ।
ਨਹੀਂ ਆਉਂਦਾ?
ਇਹਨੇ ਆਪਦੀ ਗਵਾਹੀ ਤਾਂ ਬੋਲਣਾ ਸੀ, ਕਿਉਂ ਨਹੀਂ ਬੋਲਿਆ? ਇਹ ਸਾਰਾ ਜਿਹੜਾ ਇੱਕ ਸਿਆਸੀ ਕੰਮ ਹੈ, ਜਥੇਦਾਰ ਸਾਹਿਬ ਨੂੰ ਫਾਰਗ ਕਰਨਾ ਸੀ। ਸ਼ਾਇਦ ਮੈਨੂੰ ਲੱਗਦਾ ਕੋਈ ਨਾ ਕੋਈ ਉਹਨਾਂ ਨੇ ਕੋਈ ਚੇਂਜ ਕਰਨੀ ਹੈ ਚੀਜ਼ ਜਿਹੜੀ ਮੈਂ ਬੋਲ ਨਹੀਂ ਸਕਦਾ। ਬਹੁਤ ਜ਼ਿਆਦੀਆਂ ਚੀਜ਼ਾਂ ਨੇ ਜਿਹੜੀਆਂ ਜਥੇਦਾਰ ਸਾਹਿਬ ਨੇ ਰੋਕਣੀਆਂ ਸੀ, ਉਹ ਲਾਂਭੇ ਪਾਸੇ ਕੀਤਾ ਗਿਆ, ਪਾਸੇ ਹੋ ਜਾਓ। ਪਹਿਲੇ ਵੀ ਜਿਹੜੇ ਜਥੇਦਾਰ ਸਾਹਿਬ ਹੋਏ ਨੇ, ਚਾਹੇ ਉਹ ਜਥੇਦਾਰ ਭਾਈ ਰਣਜੀਤ ਸਿੰਘ ਨੇ, ਚਾਹੇ ਹੋਰ ਜਥੇਦਾਰ ਵੀ ਨੇ, ਉਹ ਸਾਰੇ ਪਾਸੇ ਕਰਤੇ ਸੀ। ਕਿੰਨੇ ਜਥੇਦਾਰ ਸੀ? ਜਿਹੜਾ ਵੀ ਮਾੜਾ ਮੋਟ ਜਿਸ ਨੇ ਵੀ ਹਿੰਮਤ ਕੀਤੀ ਹੈ ਇੱਕ ਬੰਦਿਆਂ ਦੇ ਖਿਲਾਫ ਬੋਲਣ ਦੀ, ਉਹ ਜਥੇਦਾਰ ਸਾਹਿਬ ਤੱਕ ਗਏ, ਉਹ ਰਿਹਾ ਹੀ ਕੋਈ ਨਹੀਂ ਉੱਥੇ। ਕਾਰਨ ਕੀ ਹੈ?
ਪਰ ਉਹਨਾਂ ਨੇ ਇੱਕ ਵੀਡੀਓ ਵਾਇਰਲ ਕੀਤੀ ਹੈ ਕਿ ਜਿਹਦੇ ਵਿੱਚ ਜਥੇਦਾਰ ਸਾਹਿਬ ਸਾਲਾ ਸ਼ਬਦ ਸ਼ਾਇਦ ਵਰਤਿਆ। ਉਹ ਕਹਿੰਦੇ ਕਿ ਇਹਨਾਂ ਦੇ ਵੱਲੋਂ ਗਾਲਾਂ ਕੱਢੀਆਂ ਜਾ ਰਹੀਆਂ ਕਿ ਜਥੇਦਾਰ ਸਾਹਿਬ ਉਹਨਾਂ ਦੀ ਬੋਲੀ ਨਹੀਂ ਹੁੰਦੀ ਕੀ।
ਤੇ ਜਿਹੜੇ ਏਡੇ ਵੱਡੇ ਗੁਨਾਹ ਨੇ, ਜਿਹ 'ਚ ਕਤਲ ਹੁੰਦੇ ਨੇ, ਜਿਹ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਹੁੰਦੀ ਹੈ, ਪੰਜਾਬ ਦੇ ਅੰਦਰ ਅਣਪਛਾਤੀ ਪੁਲਿਸ ਆਉਂਦੀ ਹੈ, 25,000 ਫੇਕ ਐਨਕਾਊਂਟਰ ਮੁੰਡਾ ਵਿੱਚੇ ਰਹਿ ਜਾਂਦਾ ਹੈ, ਜਥੇਦਾਰ ਕਾਉਂਕੇ ਸਾਹਿਬ ਦਾ ਮਰਡਰ ਵਿੱਚੇ ਰਹਿ ਜਾਂਦਾ ਹੈ, ਸਰਦਾਰ ਜਸਵੰਤ ਸਿੰਘ ਖਾਲੜਾ ਦੀ ਰਿਪੋਰਟ ਵਿੱਚੇ ਰਹਿ ਜਾਂਦੀ ਹੈ, ਪੰਜਾਬ ਦੇ ਨਾਲ ਸੌਦੇ ਹੁੰਦੇ ਨੇ। ਸ਼ਿਵ ਸੈਨਾ ਜਿਹਨੇ ਕਿਹਾ ਸੀ ਕਿ ਉਹ ਇੱਕ ਇਹਨਾਂ ਦੇ ਲੀਡਰ ਨੇ ਕਿ ਸਿੱਖਾਂ ਦੀਆਂ ਕੁੜੀਆਂ ਤੇ ਘਰ ਵਾਲੀਆਂ ਚੁੱਕ ਲਿਆ ਕਰੋ, ਉਹਨਾਂ ਨਾਲ 22 ਦੇ ਇਲੈਕਸ਼ਨ ਲੜ ਰਹੇ ਆ, ਸਾਰੇ ਤਾਂ ਗੁਨਾਹ ਉੱਥੇ ਹੀ ਪਏ ਨੇ। ਉਹਨਾਂ ਦਾ ਫੈਸਲਾ ਕੌਣ ਕਰੇਗਾ? ਉਹਨਾਂ ਬਾਰੇ ਅਸੀਂ ਕਿਉਂ ਨਹੀਂ ਬੋਲਦੇ ਆਪਦੇ ਲੀਡਰਾਂ ਦੇ ਖਿਲਾਫ? ਅਗਰ ਤੁਸੀਂ ਉਸ ਦੇ ਵਿੱਚ ਸਜ਼ਾ ਮੰਗਦੇ ਹੋ, ਤੁਸੀਂ ਉਸ ਦੇ ਵਿੱਚ ਕਹਿੰਦੇ ਹੋ ਇਨਸਾਫ ਮਿਲਣਾ ਚਾਹੀਦਾ ਹੈ, ਤਾਂ ਫੇਰ ਤਾਂ ਕਹੀਏ ਕਿ ਆਪਾਂ ਸਹੀ ਅਕਾਲੀ ਆ ਯਾਰ, ਆਪਾਂ ਤਾਂ ਬੋਲੇ ਆ, ਸਹੀ ਮੁੱਦੇ ਤੇ ਬੋਲੇ ਆ ਆਪਾਂ। ਮੈਂ ਕਹੀਏ ਨਾ ਕੇਸ ਮੇਰੇ ਕੋਲ ਹੈ, ਉਹ ਐਡਮਿਟ ਕਰ ਰਿਹਾ ਹੈ, ਤਾਂ ਫਿਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਵੇਂ ਰਾਮ ਰਹੀਮ ਦਾ ਰੋਲ ਹੈ, ਐਵੇਂ ਅਕਾਲੀਆਂ ਦੇ ਪ੍ਰਧਾਨ ਦਾ ਰੋਲ ਹੈ। ਉਹਨਾਂ ਮੁਲਜ਼ਮਾਂ ਨੂੰ ਬਚਾਉਣਾ ਬਣਨੇ ਚਾਹੀਦੇ ਆ, ਪਰ ਬਣਾਉਣੇ ਕਿਸੇ ਨਹੀਂ।
ਇਹ ਪਾਰਟੀ ਬਣਨਗੇ ਕੋਰਟ ਦੇ ਵਿੱਚ।
ਬਣਾਵੇ ਕੌਣ? ਮੁੱਖ ਮੰਤਰੀ ਵੀ ਬਚਾਉਂਦਾ, ਪੰਜਾਬ ਸਰਕਾਰ ਬਚਾ ਰਹੀ ਹੈ। 2023 ਦੇ ਵਿੱਚ 31 ਮਾਰਚ ਤੱਕ ਚਲਾਨ ਪੇਸ਼ ਹੋਣਾ ਸੀ, ਨਹੀਂ ਹੋਇਆ। ਕਿਵੇਂ ਕਹੋਗੇ ਤੁਸੀਂ?
ਮਾਮਲੇ ਬਹੁਤ ਉੱਠੇ ਇਸ ਮਾਮਲੇ ਦੇ ਵਿੱਚ, ਜਿਵੇਂ ਪ੍ਰਧਾਨ ਦਾ ਮਾਮਲਾ, ਬੀਬੀ ਜਗੀਰ ਕੌਰ ਦੇ ਨਾਲ ਜਿਹੜੀ ਤਲਕੀ ਦੇ ਸ਼ਬਦ ਵਰਤਿਆ ਗਿਆ, ਉਸ ਨੂੰ ਲੈ ਕੇ ਮਹਿਲਾ ਕਮਿਸ਼ਨ ਨੇ ਬੁਲਾਇਆ। ਮਹਿਲਾ ਕਮਿਸ਼ਨ ਨੇ ਇਹਦੇ ਸਬੰਧ ਦੇ ਵਿੱਚ ਇਹਨਾਂ ਦੇ ਸਾਂਢੂ ਜਿਹੜਾ ਰਹਿ ਚੁੱਕਿਆ ਜਾਂ ਕੋਈ ਮੀਡੀਆ ਵਾਲਿਆਂ ਨੂੰ ਵੀ ਬੁਲਾਇਆ, ਕੀ ਉਹਨਾਂ ਤੇ ਕਾਰਵਾਈ ਹੋਊਗੀ?
ਦੇਖੋ, ਹੋਣੀ ਚਾਹੀਦੀ ਹੈ। ਤੁਸੀਂ ਕਿਸੇ ਦੀ ਧੀ ਭੈਣ ਤੇ ਉਹਨਾਂ ਦਾ ਕਿਰਦਾਰ ਖਤਮ ਕਰਦੇ ਹੋ, ਉਹਨਾਂ ਦੇ ਪਰਿਵਾਰ ਖਤਮ ਕਰ ਰਹੇ ਹੋ, ਵਿਦਆਊਟ ਐਵੀਡੈਂਸ ਬੋਲ ਰਹੇ ਹੋ, ਤੁਹਾਡੇ ਕੋਲ ਕੀ ਰਾਈਟ ਹੈ?
ਤੁਸੀਂ ਮੀਡੀਆ ਚੁੱਕ ਚੁੱਕ ਕੇ ਤੁਰੇ, ਤੁਹਾਡੀ ਡਿਊਟੀ ਨਹੀਂ ਬਣਦੀ ਕਿਸੇ ਕੁੜੀ ਦਾ ਘਰ ਬਰਬਾਦ ਕਰ ਦੇਣਾ? ਕਿਸੇ ਬੰਦੇ ਨੂੰ ਤੁਸੀਂ ਪੁੱਛਿਆ ਵੀ ਨਹੀਂ, ਉਹ ਰੀਮੈਰਿਜ ਉਹਦੀ ਹੋ ਚੁੱਕੀ ਆ, ਉਹ ਬਰਬਾਦੀ ਦੇ ਕੰਢੇ ਤੇ ਪਹੁੰਚ ਜਾਂਦੀ, ਫਿਰ ਕੌਣ ਜ਼ਿੰਮੇਵਾਰ ਹੁੰਦਾ? ਕੀ ਮੀਡੀਆ ਦੇ ਅਸੂਲ ਨੇ ਤੁਹਾਡੇ ਲੋਕਾਂ ਦੇ? ਸੋਚਣਾ ਤਾਂ ਬਣਦਾ ਹੈ। ਤੁਸੀਂ ਕਿਸੇ ਦੇ ਕਹਿਣ ਤੇ ਚੱਕ ਕੇ ਇੰਟਰਵਿਊ ਪਾ ਦਿਆ ਕਰੋਗੇ? ਤੁਹਾਡਾ ਪੱਖ ਲੈਣਾ ਫਰਜ਼ ਨਹੀਂ ਬਣਦਾ? ਚਾਹੇ ਕੋਈ ਵੀ ਹੈ, ABC ਕੋਈ ਵੀ ਹੈ, ਜੇ ਅਸੀਂ ਵਿਦਆਊਟ ਐਵੀਡੈਂਸ ਇਸ ਤਰ੍ਹਾਂ ਐਵੀਡੈਂਸ ਲਵਾਂਗੇ ਤਾਂ ਕਾਰਵਾਈ ਹਰ ਬੰਦੇ ਤੇ ਹੋਣੀ ਚਾਹੀਦੀ ਹੈ।
ਜਿਵੇਂ ਮਹਿਲਾ ਕਮਿਸ਼ਨ ਨੇ ਉਹਨਾਂ ਨੂੰ ਸੱਦਿਆ ਪ੍ਰਧਾਨ ਨੂੰ, ਉਹਨਾਂ ਤੇ ਜਿਹੜੀ ਖਿੱਚ ਧੂਹ ਕੀਤੀ ਗਈ ਆ, ਉਹਨਾਂ ਤੇ ਸ਼੍ਰੋਮਣੀ ਕਮੇਟੀ ਨੇ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਜਥੇਦਾਰ ਸਾਹਿਬ ਤੇ ਬੜੀ ਛੇਤੀ ਕਾਰਵਾਈ ਹੋ ਗਈ ਆ।
ਉਹੀ ਤਾਂ ਮੈਂ ਕਹੀ ਜਾਣਾ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋਈ? ਇੱਕ ਉੱਠ ਕੇ ਬੰਦਾ ਇੱਕ ਦੂਜੇ ਕਿਸੇ ਬੀਬੀ ਨੂੰ ਗੰਦੀਆਂ ਗਾਲਾਂ ਕੱਢ ਰਿਹਾ,
ਬਰਾਬਰ ਦੇ ਅਹੁਦੇ ਤੇ ਕੰਮ ਕਰਨ ਵਾਲਿਆਂ ਨਾਲੇ
ਬਰਾਬਰ ਗੰਦੀ ਗਾਲ ਕੱਢੀ ਹੈ। ਕਿਉਂਕਿ ਕਾਰਨ ਕੀ ਹੈ? ਸਾਨੂੰ ਤਾਂ ਇਹ ਕਹਿਣਗੇ ਤੁਸੀਂ ਬੋਲ ਹੀ ਨਹੀਂ ਸਕਦੇ ਤੇ ਤੁਸੀਂ ਗੰਦ ਬੋਲ ਸਕਦੇ ਹੋ। ਅਸੀਂ ਚੰਗੀ ਗੱਲ ਵੀ ਨਹੀਂ ਕਰ ਸਕਦੇ।
ਤੁਸੀਂ ਕਿਉਂ ਨਹੀਂ ਕਰ ਸਕਦੇ?
ਕਾਰਨ ਕੀ? ਚਲੋ ਅਸੀਂ ਗੁਰਸਿੱਖ ਨਹੀਂ, ਪਰ ਤੁਸੀਂ ਗੁਰਸਿੱਖ ਸ਼ਕਲ ਬਣਾ ਕੇ ਤੁਸੀਂ ਮਾਵਾਂ ਭੈਣਾਂ ਦੀਆਂ ਗਾਲਾਂ ਵੀ ਕੱਢ ਸਕਦੇ ਹੋ, ਤੁਸੀਂ ਕਿਸੇ ਦਾ ਕਿਰਦਾਰ ਵੀ ਖਤਮ ਕਰ ਸਕਦੇ ਹੋ। ਇਹ ਕਿੱਥੇ ਕਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੁਹਾਨੂੰ? ਕਿੱਥੇ ਤੁਹਾਨੂੰ ਲਿਖ ਕੇ ਦਿੱਤਾ ਮਹਾਰਾਜ ਨੇ ਕਿ ਜੋ ਮਰਜ਼ੀ ਤੁਸੀਂ ਕਰੋ? ਤੁਸੀਂ ਗੁਨਾਹ ਕਰੋ ਤੇ ਉਹ ਗੁਨਾਹ ਨਹੀਂ, ਤੇ ਦੂਜਾ ਬੋਲ ਵੀ ਨਹੀਂ ਸਕਦਾ। ਤੁਹਾਡਾ ਜੀ ਕਰੇ ਕਿਸੇ ਦੀ ਧੀ ਭੈਣ ਦੀਆਂ ਧੱਜੀਆਂ ਉਡਾ ਕੇ ਰੱਖ ਦਿਓ। ਬਹੁਤ ਗਲਤ ਫੈਸਲੇ ਨੇ, ਬਹੁਤ ਗਲਤ ਹੋ ਰਿਹਾ ਹੈ ਪੰਜਾਬ ਦੇ ਅੰਦਰ। ਮੇਰੀ ਬੇਨਤੀ ਹੈ, ਸਿੱਖਾਂ ਨੂੰ ਬੋਲਣਾ ਚਾਹੀਦਾ ਹੈ, ਜਥੇਬੰਦੀਆਂ ਨੂੰ ਬੋਲਣਾ ਚਾਹੀਦਾ, ਇਸ ਟੌਪਿਕ ਤੇ ਸਟੈਂਡ ਲੈਣਾ ਚਾਹੀਦਾ। ਪੰਜਾਬ ਸਰਕਾਰ ਦੀ ਡਿਊਟੀ ਬਣਦੀ ਹੈ, ਚਲਾਨ ਪੇਸ਼ ਕਰੋ। ਗੁਨਾਹ ਕਬੂਲ ਹੋ ਚੁੱਕਾ ਹੈ, ਉਹ ਚਲਾਨ ਅਜੇ ਤੱਕ ਪੇਸ਼ ਨਹੀਂ ਹੋਇਆ। ਉਸ ਕੇਸ 'ਚ ਮੈਂ ਇਹਨਾਂ ਦੇ ਉਲਟ ਵਕੀਲ ਆ।
ਇਸ ਕੇਸ ਦਾ ਤਮਾਸ਼ਾ ਬਣ ਕੇ ਰਹਿ ਗਿਆ ਤੇ ਬਹੁਤ ਸਾਰੇ ਲੋਕ ਸਵਾਦ ਲੈ ਰਹੇ ਨੇ।
ਬਿਲਕੁਲ ਬਣ ਕੇ ਰਹਿ ਚੁੱਕਾ, ਨੋ ਡਾਊਟ ਹੋਇਆ ਹੀ ਇਸ ਤਰ੍ਹਾਂ।
ਇਹ ਫੈਸਲੇ ਨੂੰ ਠੀਕ ਮੰਨਦੇ ਹੋ ਜਾਂ ਗਲਤ?
ਕਿਹੜੇ ਨੂੰ?
ਜਿਹੜਾ ਅੱਜ ਲਿਆ ਗਿਆ ਉਹਨਾਂ ਦੇ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ।
ਤੇ ਜਥੇਦਾਰ ਸਾਹਿਬ ਦੇ ਖਿਲਾਫ ਬਹੁਤ ਗਲਤ। ਇਹਨੂੰ ਕਿਵੇਂ ਸਹੀ ਕਹੋਗੇ? ਗੁਨਾਹ ਕੀ ਹੈ? ਆਦਮੀ ਮਹਾਰਾਜ ਦੇ ਕੋਲ ਜਾ ਕੇ ਸਹੁੰ ਚੁੱਕ ਰਿਹਾ ਹੈ। ਉਹ ਆਦਮੀ ਸਹੁੰ ਚੁੱਕਦਾ ਗੁਰੂ ਗ੍ਰੰਥ ਸਾਹਿਬ ਦੇ ਕੋਲ ਜਾ ਕੇ, ਦੂਜਾ ਆਦਮੀ ਜਿਹੜਾ 20 ਸਾਲ ਦੇ ਬਾਅਦ ਬੋਲ ਰਿਹਾ ਉਹ ਸੱਚਾ ਹੋ ਗਿਆ, ਦੂਜਾ ਝੂਠਾ ਹੋ ਗਿਆ ਬੰਦਾ। ਇਹ ਕਿਵੇਂ ਹੋਵੇਗਾ?
ਪਰ ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਕੋਲੇ ਹਜ਼ੂਰੀ 'ਚ ਹੀ ਖੜ ਗਿਆ ਉਵੇਂ ਹੀ ਸੇਮ।
ਉਹ 18 ਸਾਲ ਪਹਿਲਾਂ ਕਿਉਂ ਨਹੀਂ ਬੋਲਿਆ? ਅਦਾਲਤ 'ਚ ਕਿਉਂ ਨਹੀਂ ਬੋਲਿਆ? ਗੱਲ ਇੱਥੇ ਹੈ। ਲੇਟ ਗੱਲ ਕਰੋਗੇ ਤਾਂ ਹਮੇਸ਼ਾ ਉਸ ਦੇ ਉੱਪਰ ਇੱਕ ਡਾਊਟ ਕ੍ਰੀਏਟ ਹੁੰਦਾ ਹੁੰਦਾ।
ਪਰ ਉਹਨਾਂ ਦੇ ਇੱਕ ਧੜਾ ਤਾਂ ਉਹਦੇ ਪਿੱਛੇ ਪਿੱਠ ਥਾਪੜ ਕੇ ਖੜਾ ਕਿ ਤੇਰੇ ਨਾਲ ਆ, ਤੂੰ ਖੁੱਲ ਕੇ ਚੱਲ।
ਉਹ ਤਾਂ ਵਰਸਸ 2 ਦਸੰਬਰ ਆ ਰਿਹਾ ਨਾ ਜੀ, ਉਹਨਾਂ 2 ਦਸੰਬਰ ਦੇ ਉਲਟ ਆ ਰਹੇ ਨੇ। ਉਹਨਾਂ ਦਾ ਮਕਸਦ ਇਹ ਥੋੜਾ ਹੈ। ਉਹਨਾਂ ਦਾ ਮਕਸਦ ਕੋਈ ਹੁੰਦਾ ਸਾਂਢੂ ਨਾਲ ਹਮਦਰਦੀ ਨਹੀਂ, ਕੋਈ ਉਹਨਾਂ ਦੀ ਜਥੇਦਾਰ ਦੇ ਅੱਗੇ ਰਿਸ਼ਤੇਦਾਰ ਲੜਕੀ ਨਾਲ ਕੋਈ ਉਹਨਾਂ ਦਾ ਲਿੰਕ ਨਹੀਂ ਬਣਦਾ। ਉਹਨਾਂ ਤਾਂ ਜਥੇਦਾਰ ਸਾਹਿਬ ਨੂੰ ਟਾਰਗੇਟ ਕਰਨਾ ਸੀ।
ਉਹ ਟਾਰਗੇਟ ਕੀਤਾ ਉਹਨਾਂ ਨੇ, ਵਰਤਿਆ ਗਿਆ ਬੰਦਾ।
ਉਹ ਮੋਹਰਾ ਬਣਾ ਕੇ ਵਰਤਿਆ ਗਿਆ, ਫਿਰ ਥਰੋ ਕਰਕੇ ਸੱਟ ਦਿੱਤਾ ਜਾਊਗਾ ਜੂਸ ਥਰੂ।
ਇਹ ਜਿੱਦਣ ਉਹਨਾਂ ਦਾ ਮਕਸਦ ਪੂਰਾ ਹੋ ਗਿਆ, ਉਸ ਤੋਂ ਬਾਅਦ ਬੰਦੇ ਨੂੰ ਬੁਲਾਉਣਾ ਹੀ ਕਿਸੇ ਨੇ, ਤੁਰਿਆ ਫਿਰ। ਬਹੁਤ ਹੀ ਗਲਤ ਹੋ ਰਿਹਾ ਹੈ ਪੰਜਾਬ ਦੇ ਅੰਦਰ, ਸਿੱਖ ਕੌਮ 'ਚ ਗਲਤ ਹੋ ਰਿਹਾ ਹੈ ਬਿਲਕੁਲ।
ਉਹਨੇ ਬੇਵਕੂਫੀ ਕੀਤੀ ਜਾਂ ਫਾਇਦਾ ਚੱਕਣ ਵਾਲੇ ਫਾਇਦਾ ਚੱਕ ਗਏ,
ਹਮੇਸ਼ਾ ਜਦੋਂ ਕੋਈ ਆਦਮੀ ਕੋਈ ਫਾਇਦਾ ਤੱਕਦਾ, ਜਥੇਦਾਰ ਸਾਹਿਬ ਨੇ ਮੇਥੋਂ ਪੁੱਛ ਕੇ ਇੱਕ ਐਪਲੀਕੇਸ਼ਨ ਵੀ ਮੈਂ ਟਾਈਪ ਕਰਾ ਕੇ ਦਿੱਤੀ ਸੀ ਕਿ ਉਸ ਬੰਦੇ ਦਾ ਨੁਕਸਾਨ ਹੋ ਸਕਦਾ ਪੰਜਾਬ ਦੇ ਅੰਦਰ, ਕਿਉਂਕਿ ਉਹ ਇੱਕ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਆਈ ਸੀ, ਲਿਖਤ ਆਈ ਸੀ ਕਿ ਇਸ ਦੇ ਵਿੱਚ ਕੱਲ੍ਹ ਨੂੰ ਕੋਈ ਮੇਰੀ ਮੌਤ ਦਾ, ਮੇਰੇ ਨੁਕਸਾਨ ਦਾ ਜ਼ਿੰਮੇਵਾਰ ਜਥੇਦਾਰ ਸਾਹਿਬ ਹੋਣਗੇ। ਤਾਂ ਮੈਂ ਕਿਹਾ ਇੱਕ ਐਪਲੀਕੇਸ਼ਨ ਦਿਓ, ਜਿਹੜੇ ਆਦਮੀਆਂ ਦੇ ਕੋਲ ਇਹ ਬੰਦਾ ਬੈਠਾ ਹੈ ਸ਼ਾਇਦ ਉਹਦਾ ਨੁਕਸਾਨ ਉਹ ਪਹੁੰਚਾ ਦੇਣ,
ਇਦਾਂ ਵੀ ਹੋ ਸਕਦਾ।
ਹੋ ਸਕਦਾ ਹੈ। ਐਸਐਸਪੀ ਨੂੰ ਐਪਲੀਕੇਸ਼ਨ ਦਿੱਤੀ ਹੈ, ਉਹਦੀ ਐਂਟਰੀ ਕਰਾਈ ਹੈ ਕਿ ਕੱਲ੍ਹ ਨੂੰ ਉਸ ਬੰਦੇ ਨੂੰ ਕੁਝ ਹੋ ਜਾਏਗਾ, ਗੱਲ ਜਥੇਦਾਰ ਸਾਹਿਬ ਤੇ ਆਉਣੀ ਹੈ। ਬਹੁਤ ਹੀ ਗਲਤ ਸੋਚ ਹੋ ਰਹੀ ਹੈ।
ਸਿਆਸਤ ਦੇ ਵਿੱਚ ਕਿਸੇ ਨੂੰ ਵਰਤਿਆ ਵੀ ਜਾਂਦਾ, ਮਾਰਿਆ ਵੀ ਜਾਂਦਾ।
ਸਿਆਸਤ ਦੇ ਅੰਦਰ ਵਰਤ ਕੇ ਤਾਂ ਜਥੇਦਾਰ ਸਾਹਿਬ ਨੂੰ ਪਾਸੇ ਕੀਤਾ, ਹੋਰ ਕੀ ਹੋਇਆ? ਇਹਨੂੰ ਕਿਵੇਂ ਕਹੋਗੇ? ਸਿਆਸਤ ਦੀ ਭੇਟ ਚੜੇ ਨੇ ਜਥੇਦਾਰ ਸਾਹਿਬ। ਜੋ ਪੰਜਾਬ ਦੇ ਅੰਦਰ ਕੁਝ ਬੰਦਿਆਂ ਦੇ ਖਿਲਾਫ ਬੋਲੇਗਾ, ਉਹਦਾ ਹਸ਼ਰ ਹੀ ਇਹ ਹੋਵੇਗਾ।
ਜਿਹੜੇ ਹੋਰ ਭਾਈਚਾਰੇ ਨਾਲ ਜੁੜੇ ਉਹ ਕੀ ਸੋਚਣਗੇ ਕਿ ਸਿੱਖ ਧਰਮ ਦੇ ਜਿਹੜੇ ਆਗੂ ਹੁੰਦੇ ਉਹ ਇਦਾਂ ਦੇ ਹੁੰਦੇ ਆ?
ਉਹ ਗੈਰ ਸਿੱਖ ਇਹ ਸੋਚਣਗੇ, ਗੈਰ ਸਿੱਖਾਂ ਦੇ ਵਿੱਚ ਸਾਡਾ ਮਜ਼ਾਕ ਬਣ ਕੇ ਰਹਿ ਗਿਆ ਸਾਡੇ ਇਹਨਾਂ ਬੰਦਿਆਂ ਲੀਡਰਾਂ ਨੇ, ਅਕਾਲੀ ਲੀਡਰਾਂ ਨੇ।
ਬਣਾਇਆ ਕਿੰਨੇ,
ਲੋਕ ਜਿਹੜੀਆਂ ਅਸੀਂ ਪੁਰਾਣੀਆਂ ਕਹਾਵਤਾਂ ਦਿੰਦੇ ਹੁੰਦੇ ਸੀ, ਉਹ ਅੱਜ ਅਸੀਂ ਬੋਲਣ ਜੋਗੇ ਨਹੀਂ ਰਹਿਣਾ ਪੰਜਾਬ ਤੇ ਬਾਹਰ ਵਰਲਡ ਦੇ ਵਿੱਚ। ਪਰ ਹਰ ਸਿੱਖ ਇਸ ਵਕਤ ਦੁਖੀ ਹੈ, ਹਰ ਸਿੱਖ ਨਾਲ ਖਲੋਤਾ ਹੋਇਆ ਹੈ, ਇਹਨਾਂ ਅਕਾਲੀ ਲੀਡਰਾਂ ਤੋਂ ਦੁਖੀ ਹੈ।
ਕਿਹਦੇ ਤੋਂ ਦੁਖੀ ਹੈ?
ਦਲ ਖਾਲਸਾ ਨਾਲ ਗੱਲਾਂ ਹੁੰਦੀਆਂ ਨੇ, ਭਾਈ ਜਗਤਾਰ ਸਿੰਘ ਤਾਰੇ ਹਰਾਂ ਨੇ ਜੇਲ੍ਹ ਚੋਂ ਮੈਸੇਜ ਭੇਜੇ ਨੇ, ਭਾਈ ਅੰਮ੍ਰਿਤਪਾਲ ਹਰੀ, ਸਿਮਰਜੀਤ ਸਿੰਘ ਮਾਨ, ਦੱਸੋ ਜਿੰਨੀਆਂ ਜਥੇਬੰਦੀਆਂ ਨੇ ਸਾਰੀਆਂ ਤਾਂ ਉਲਟ ਨੇ ਇਹਨਾਂ ਦੇ।
ਉਹ ਕਹਿੰਦੇ ਕਿ ਇਹ ਚੰਦ ਬੰਦੇ, ਇਹਨਾਂ ਨਾਲ ਕੌਣ ਕੋਈ ਹੈਗਾ, ਅਸੀਂ ਤਾਂ ਹੁਣ ਤੱਕ ਰਾਜ ਕੀਤਾ।
ਦੇਖੋ, ਇਲੈਕਸ਼ਨਾਂ ਦੇ ਵਿੱਚ ਸਾਡੀ ਬੇਵਕੂਫੀ ਇਹੀ ਰਹੀ ਹੈ ਨਾ, ਇਲੈਕਸ਼ਨ ਆ ਜਾਣਗੇ ਪਤਾ ਲੱਗ ਜਾਏਗਾ। ਪਰ 1920-21 ਤੇ ਜਾ ਕੇ ਫਿਰ ਅਸੀਂ ਉੱਥੇ ਹੀ ਖਲੋ ਗਏ ਹਾਂ ਜਿੱਥੇ ਜਥੇਦਾਰ ਕਰਤਾਰ ਸਿੰਘ ਝੱਬਰ ਨੇ ਜਦੋਂ ਅਕਾਲ ਤਖਤ ਸਾਹਿਬ ਯਾਦ ਕਰਾਏ ਸੀ ਤਾਂ ਉਸ ਵਕਤ ਉੱਥੋਂ ਕੁਝ ਬੰਦਿਆਂ ਨੂੰ ਕੁੱਟ ਕੇ ਕੱਢਿਆ ਸੀ। ਇਹ ਜਥੇਦਾਰ ਕਰਤਾਰ ਸਿੰਘ ਝੱਬਰ ਦੀ ਮੈਂ ਗੱਲ ਕਰ ਰਿਹਾ। ਇੰਨੇ ਬੁਰੇ ਹਾਲਾਤ ਹੋ ਚੁੱਕੇ ਸੀ 1920-21 ਤੋਂ ਪਹਿਲਾਂ, ਜੋ ਹਾਲਾਤ ਅੱਜ ਬਣ ਚੁੱਕੇ ਨੇ ਫਿਰ ਦੁਬਾਰਾ ਮਹੰਤਾਂ ਦੇ ਕਬਜ਼ੇ ਸੀ।
ਕੀ ਪੁਰਾਣੇ ਸਮੇਂ ਦੇ ਇਤਿਹਾਸ 'ਚ, ਪੁਰਾਣੇ ਸਮੇਂ ਇਤਿਹਾਸ ਦੇ ਵਿੱਚ ਇਦਾਂ ਰਿਹਾ ਕਿ ਤਖਤ ਸਾਹਿਬਾਨਾਂ ਦੇ ਫੈਸਲੇ ਆਪਦੇ ਹਿਸਾਬ ਨਾਲ, ਸੰਸਥਾ ਆਪਦੇ ਹਿਸਾਬ ਨਾਲ?
ਬਿਲਕੁਲ 100 ਸਾਲ ਤੋਂ ਬਾਅਦ ਬਿਲਕੁਲ ਉਹੀ ਐਪੀਸੋਡ ਦੁਹਰਾਇਆ ਜਾ ਰਿਹਾ ਹੈ। ਸੇਮ ਫੁਟਿੰਗ ਤੇ ਅਸੀਂ ਆ ਚੁੱਕੇ ਹਾਂ। ਉਦੋਂ ਵੀ ਧੀਆਂ ਭੈਣਾਂ ਦੀ ਕੋਈ ਇੱਜ਼ਤ ਨਹੀਂ ਛੱਡੀ ਸੀ। ਅੱਜ ਫਿਰ ਅੱਜ ਅਸੀਂ ਗਾਲਾਂ ਤੇ ਕਿਸੇ ਦੀ ਕਿਰਦਾਰ ਕੁਸ਼ੀ ਤੇ ਕਰਨ ਲੱਗ ਗਏ ਹਾਂ।
ਫਿਰ ਸੱਚਾ ਕੌਣ? ਉਹ ਕਹਿੰਦੇ ਕਿ ਸਹੀ ਪੰਥ ਦੇ ਵਾਲੀ ਅਸੀਂ ਹਾਂ, ਹਮ ਹੈ ਅਕਾਲੀ ਪੰਥ ਕੇ ਵਾਲੀ।
ਦੇਖੋ, ਇੱਕ ਅਕਾਲੀ ਆਪ ਬਣੇ ਨੇ ਨਾ ਜੀ, ਅਕਾਲੀ ਲੋਕ ਤਾਂ ਨਹੀਂ ਸਮਝਦੇ ਇਹਨਾਂ ਨੂੰ। ਹੁਣ ਮੈਂ ਤੁਹਾਨੂੰ ਇੱਕ ਲਫ਼ਜ਼ ਇੱਕ ਦਿਨ ਅੱਗੇ ਵੀ ਕਿਹਾ ਸੀ ਮੈਂ ਕਿ ਮੈਂ 100 ਗੁਨਾਹ ਕਰਾਂ ਪਰ ਮੈਂ ਅਕਾਲੀ ਹਾਂ। ਇਹ ਕਿੱਥੇ ਲਿਖਿਆ? ਕਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਕਿੱਥੇ ਸੱਚੇ ਪਾਤਸ਼ਾਹ ਨੇ ਇਹਨਾਂ ਨੂੰ ਸਰਟੀਫਿਕੇਟ ਦਿੱਤਾ ਸੀ ਕਿ ਤੁਸੀਂ ਗਾਲਾਂ ਵੀ ਕੱਢੋ, ਧੀਆਂ ਭੈਣਾਂ ਦੇ ਕਿਰਦਾਰ ਵੀ ਖਤਮ ਕਰ ਦਿਓ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਕਰੋ, ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਵੀ ਕਰੋ, ਤੁਸੀਂ ਗਾਲਾਂ ਵੀ ਕੱਢੋ ਜਥੇਦਾਰਾਂ ਨੂੰ, ਤੇ ਯਾਰ ਤੁਸੀਂ ਅਕਾਲੀ।
ਅਕਾਲੀ ਤਾਂ ਮਾੜੇ ਨਹੀਂ ਹੁੰਦੇ, ਅਕਾਲੀ ਮਾੜੇ ਨਹੀਂ ਹੁੰਦੇ, ਅਕਾਲੀਆਂ ਦਾ ਭੈ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਵੀ ਮੰਨਿਆ।
ਅਕਾਲੀਆਂ ਦਾ ਤਾਂ ਰੋਲ ਹੀ ਕਿਆ ਹੈ ਜੀ? ਅਕਾਲ ਤਾਂ ਅਫਗਾਨਿਸਤਾਨ ਤੋਂ ਲੈ ਕੇ, ਅਕਾਲੀ ਫੂਲਾ ਸਿੰਘ ਤੋਂ ਲੈ ਕੇ ਤੇ ਅਕਾਲੀ 1920 21 ਤੇ ਵਾਇਆ 1947, ਉਹਨਾਂ ਦੇ ਕੁਰਬਾਨੀਆਂ ਵੇਖੋ ਕਿੰਨੀਆਂ ਨੇ। ਪਰ ਅੱਜ ਇਹ ਪਾਰਟੀ ਬਿਲਕੁਲ ਮਰਨ ਕਿਨਾਰੇ ਤੇ ਪਹੁੰਚ ਚੁੱਕੀ, ਇਹਨਾਂ ਕਰਕੇ ਗਈ।
ਇਸ ਚੀਜ਼ ਤੇ ਕੋਈ ਨਹੀਂ ਬੋਲਦਾ ਕਿ ਇਹ ਪਾਰਟੀ ਪੰਜਾਬੀ ਪਾਰਟੀ ਬਣ ਚੁੱਕੀ ਹੈ, ਪੰਥ ਦੇ ਨਾਲ ਨਾਤਾ ਨਹੀਂ ਰਿਹਾ ਗਾ, ਹੋਰ ਹੀ ਪਾਸੇ ਲਈ ਆਇਆ ਜਾ ਰਿਹਾ।
ਮੈਂ ਕਹਿੰਦਾ ਜੋ ਇਹ ਗੰਦੀ ਸਿਆਸਤ ਹੈ, ਜੋ ਸਿੱਖਾਂ ਦੇ ਨਾਲ, ਅਕਾਲੀਆਂ ਦੇ ਨਾਲ ਉਸ ਵਕਤ ਪੰਡਿਤ ਜਵਾਹਰ ਲਾਲ ਨਹਿਰੂ ਤੇ ਪ੍ਰਤਾਪ ਸਿੰਘ ਕੈਰੋਂ ਹੋਰੀਂ ਕਰਦੇ ਹੁੰਦੇ ਸੀ, ਅੱਜ ਇਹ ਆਪਦੀ ਕੌਮ ਨਾਲ ਕਰਨ ਲੱਗੇ ਨੇ। 1966 ਤੋਂ ਪਹਿਲਾਂ ਪੜ੍ਹੋਗੇ ਤਾਂ ਕਾਂਗਰਸ ਦੇ ਵਿੱਚ ਜਿੰਨੇ ਲੀਡਰ ਸੀ ਉਹ ਅਕਾਲੀਆਂ ਨਾਲ ਐਂ ਕਰਦੇ ਹੁੰਦੇ ਸੀ। ਬੜਾ ਮਾੜਾ ਵਰਤਾਅ ਵਰਤਿਆ ਜਾਂਦਾ ਸੀ ਅਕਾਲੀਆਂ ਦੇ ਨਾਲ, ਪਰ ਅਕਾਲੀ ਮਜ਼ਬੂਤ ਬੜੇ ਸੀ, ਉਹ ਬੜੇ ਦ੍ਰਿੜਤਾ ਵਾਲੇ ਬੰਦੇ ਸੀ ਉਹ। ਪਰ ਅੱਜ ਅਕਾਲੀ ਆਪਦੀ ਕੌਮ ਦੇ ਨਾਲ ਉਵੇਂ ਕਰ ਰਹੇ ਨੇ। ਕੀ ਕਰੀਏ ਅਸੀਂ ਹੁਣ? ਕਿਸੇ ਦੀ ਹਿੰਮਤ ਨਹੀਂ ਬੋਲਣ ਦੀ, ਇਹ ਹਮਲਾ ਕਰ ਦਿੰਦੇ ਨੇ। ਹੁਣ ਦੇਖੋ ਪੱਗ,
ਪਰ ਉਹ ਤਾਂ ਕਹਿੰਦੇ ਕਿ ਹਮਲਾ ਤੁਸੀਂ ਕਰ ਰਹੇ ਹੋ ਕਿ ਨਰਾਇਣ ਸਿੰਘ ਚੌੜੇ ਦੇ ਹਮਲਾ, ਕਹਿੰਦੇ ਸਾਡੇ ਜਰਨੈਲ ਤੇ ਹਮਲਾ ਕਰ, ਤੁਸੀਂ ਕਹਿੰਦੇ,
ਦੇਖੋ ਪੱਗ ਲਾਹੁਣੀ ਕੀ ਉਹ ਅਕਾਲੀ ਦਾ ਕੰਮ ਸੀ?
ਉਹ ਕਹਿਣਗੇ ਕਿ ਗੋਲੀ ਚਲਾਉਣਾ ਅਕਾਲੀ ਦਾ ਕੰਮ ਸੀ।
ਪਰ ਗੋਲੀ ਚੱਲੀ ਕਿਉਂ? ਗੋਲੀ ਚੱਲਣ ਦੀ ਜਿਹੜੀ ਗੋਲੀ ਚੱਲੀ ਨਹੀਂ, ਸੌਰੀ, ਜਿਹੜੀ ਉਹਨੇ ਕੋਸ਼ਿਸ਼ ਦਿਖਾ ਰਹੇ ਨੇ ਉਹ ਹੋਈ ਕਿਉਂ? ਕਨਫੈਸ਼ਨ ਕੀਤਾ।
ਉਹ ਕਹਿਣਗੇ ਅਸੀਂ ਉਹਦੀ ਸਜ਼ਾ ਮੰਨ ਲਈ।
ਇਹ ਮੇਰੀ ਗੱਲ ਸੁਣੋ ਨਾ ਜੀ, ਇਹ ਆਦਮੀ ਪੋਲੀਟੀਸ਼ੀਅਨ ਪਿੰਡਾਂ 'ਚ ਵੋਟ ਮੰਗਣ ਜਾਂਦੇ ਨੇ, ਕੋਈ ਗੋਲੀ ਨਹੀਂ ਚਲਾਉਂਦਾ। ਇਹ ਹਰ ਥਾਂ ਤੇ ਫੰਕਸ਼ਨ ਅਟੈਂਡ ਕਰਦੇ ਨੇ, ਗੋਲੀ ਨਹੀਂ ਚਲਾਉਂਦਾ। ਪਰ ਉਸ ਦਿਨ ਕਿਉਂ ਹੋਇਆ ਕਿ ਕਨਫੈਸ਼ਨ ਕੀਤੀ?
ਉਹ ਕਹਿੰਦੇ ਕਿ ਜਥੇਦਾਰ ਸਾਹਿਬ ਦੇ ਹਿਸਾਬ ਨਾਲ ਉੱਥੇ ਸਜ਼ਾ ਲੱਗੀ ਤੇ ਸਜ਼ਾ ਭੁਗਤਣ ਗਿਆ, ਕਿਉਂਕਿ ਇਕੱਲੇ ਸੀ ਉਹ, ਅੰਗ ਰੱਖੇ ਇੱਕ ਸਾਈਡ ਤੇ ਕਰਤੇ,
ਬਿਲਕੁਲ ਨਹੀਂ, ਉਹ ਇੱਕ ਤਨਖਾਹ ਹੈ, ਪਰ ਤੁਸੀਂ 100 ਜੁਰਮ ਕਰਕੇ, ਤੁਸੀਂ ਕਤਲ ਕਰਕੇ, ਤੁਸੀਂ ਇਸ ਤਰ੍ਹਾਂ ਜਥੇਦਾਰ ਸਾਹਿਬ ਦਾ ਤਨਖਾਹ ਲਾਉਣੀ, ਉਦੋਂ ਬਾਅਦ ਸਿਆਸਤ ਦੂਜੇ ਫੈਸਲੇ ਨਹੀਂ ਸੁਣਾ ਸਕਦੇ ਹੋ। ਪਰ ਕੀ ਇੰਨੇ ਗੁਨਾਹ ਕਰਕੇ ਉਹ ਆਦਮੀ ਬਖਸ਼ਣਯੋਗ ਹੈ?
ਪਰ ਅਸੈਪਟ ਕਰ ਲੈਣਾ ਵੀ ਤਾਂ ਬਹੁਤ ਵੱਡੀ ਗੱਲ ਹੈ।
ਜਿੱਥੇ ਗੁਨਾਹ ਤੇ ਗਲਤੀ 'ਚ ਫਰਕ ਬਹੁਤ ਹੁੰਦਾ ਹੈ।
ਹੂੰ
ਇੱਕ ਹੁੰਦੀ ਸਹਿਬਨ ਗਲਤੀ ਹੋ ਜਾਣੀ, ਉਹ ਮਾਫੀ ਯੋਗ ਹੈ, ਪਰ ਜਿਹੜਾ ਆਪਦੀ ਪਾਵਰ 'ਚ ਰਹਿ ਕੇ ਜਾਣ ਬੁੱਝ ਕੇ ਗੁਨਾਹ ਕੀਤੇ ਨੇ, ਕੀ ਉਹ ਬਖਸ਼ਣਯੋਗ ਹੈ ਨੇ?
ਹੂੰ ਹੂੰ ਹੂੰ
ਨਹੀਂ ਬਖਸ਼ਣਯੋਗ। ਇਹ ਸਰਕਾਰ ਨੂੰ ਉਸ ਤੇ ਫੈਸਲਾ ਲੈਣਾ ਚਾਹੀਦਾ ਹੈ।
ਹੂੰ
ਉਹ ਜਿਹੜਾ ਇੱਕ ਬੁੱਢਾ 70 ਸਾਲ ਦਾ ਉੱਠ ਤੁਰਿਆ ਨਾ, ਉਹ ਉੱਠ ਕੇ ਤੁਰਿਆ ਹੀ ਤਾਂ ਹੋਵੇਗਾ ਕਿ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕੀਤੀ।
ਹੂੰ
21 ਸਾਲ ਦੇ ਬਾਅਦ ਸ਼ਹੀਦ ਸਰਦਾਰ ਊਧਮ ਸਿੰਘ ਇੰਗਲੈਂਡ ਚਲੇ ਜਾਂਦਾ ਹੈ।
ਹੂੰ
ਇਹ ਕੌਮ ਦੇ ਬਲੱਡ 'ਚ ਹੈ, ਪਰ ਸਾਰੇ ਤਾਂ ਨਹੀਂ ਉੱਠ ਕੇ ਗਏ, ਜਾਂਦਾ ਤੇ ਇੱਕ ਹੀ ਹੈ ਨਾ।
ਹੂੰ।
ਸੋ ਇਹ ਜੋ ਹੋ ਰਿਹਾ ਬਹੁਤ ਮਾੜਾ ਹੋ ਰਿਹਾ। ਅੱਜ ਵੀ ਵਕਤ ਹੈ, ਮੇਰੀ ਬੇਨਤੀ ਹੈ ਜਥੇਦਾਰ ਸਾਹਿਬ ਨੂੰ ਹੱਥ ਜੋੜ ਕੇ ਤੇ ਸ਼੍ਰੋਮਣੀ ਕਮੇਟੀ ਨੂੰ ਵੀ, ਅੱਜ ਵੀ ਇੱਕ ਬਹੁਤ ਵੱਡਾ ਵਰਲਡ ਦੇ ਵਿੱਚ ਮੈਸੇਜ ਜਾਣਾ ਹੈ, ਕੋਈ ਇਹੋ ਜਿਹਾ ਗਲਤ ਫੈਸਲਾ ਨਾ ਹੋ ਜੇ ਕਿ ਵਰਲਡ ਦੇ ਵਿੱਚ ਸਮਾਂ ਬਦਲਦਾ ਰਹਿੰਦਾ ਹੈ।
ਅਕਾਲ ਤਖਤ ਸਾਹਿਬ ਦੇ ਬੰਦੇ ਆਉਂਦੇ ਜਾਂਦੇ ਰਹਿਣੇ ਨੇ, ਅਕਾਲ ਤਖਤ ਸਾਹਿਬ ਨੇ ਐਵੇਂ ਹੀ ਰਹਿਣਾ ਦੁਨੀਆ ਦੇ ਉੱਪਰ।
ਤੁਹਾਡੀ ਜਥੇਦਾਰ ਸਾਹਿਬ ਨਾਲ ਗੱਲ ਹੋਈ ਹੋਵੇ ਜਾਂ ਤੁਹਾਡੇ ਤਜਰਬੇ 'ਚ ਲੱਗਦਾ ਕਿ ਉਹਨਾਂ ਦੀਆਂ ਸੇਵਾਵਾਂ ਬਹਾਲ ਕਰਨਗੇ?
ਦੇਖੋ, ਪਿਛਲੇ ਜਥੇਦਾਰ ਸਾਹਿਬ ਨੂੰ ਤਾਂ ਬੜਾ, ਉਹਨਾਂ ਨਾਲ ਤਾਂ ਬੜਾ ਮਾੜਾ ਰਿਜ਼ਲਟ ਹੋਇਆ ਹੋਇਆ। ਕੀ ਕਵਾਂਗੇ ਆਪਾਂ, ਕਿਵੇਂ ਕਰਾਂਗੇ? ਉਹ ਪੁਰਾਣੇ ਜਥੇਦਾਰ ਸਾਹਿਬ ਕਿੱਥੇ ਗਏ? ਜਥੇਦਾਰ ਰਣਜੀਤ ਸਿੰਘ ਨਾਲ ਕੀ ਹੋਇਆ? ਦੂਜੇ ਜਥੇਦਾਰ ਨਾਲ ਕੀ ਹੋਇਆ? ਭਾਈ ਦਰਸ਼ਨ ਸਿੰਘ ਨਾਲ? ਇਸ ਬਾਰੇ ਕੁਝ ਨਹੀਂ ਕਹਿ ਸਕਦੇ ਆਪਾਂ। ਕਿਹੜਾ ਕਿਵੇਂ ਬਚੇਗਾ, ਉਹਨੂੰ ਕੌਣ ਬਚਾਵੇਗਾ ਜਾਂ ਕਿਸ।
2 ਮਹੀਨੇ ਪਹਿਲਾਂ ਜਥੇਦਾਰ ਸਾਹਿਬ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀਗਾ ਤੇ ਬੜੇ ਭਾਵੁਕ ਹੋ ਕੇ ਦੂਜੀ ਵਾਰ ਫਿਰ ਭਾਵੁਕ ਹੋਣਾ ਪਿਆ। ਕੀ ਇਹ ਅਸਤੀਫਾ ਜਦੋਂ ਰੌਲਾ ਪਿਆ ਸੀਗਾ ਪਰਿਵਾਰ ਤੇ ਨਿੱਜੀ ਟਿੱਪਣੀਆਂ, ਉਦੋਂ ਇਹੀ ਹੀ ਮਾਮਲਾ ਸੀ?
ਦੇਖੋ, ਜੋ ਹੁਣ ਮੈਨੂੰ ਜਥੇਦਾਰ ਸਾਹਿਬ ਨਾਲ ਗੱਲ ਹੁੰਦੀ ਹੈ, ਬੜੀਆਂ ਗਲਤ ਗੱਲਾਂ ਸੀ। ਦੇਖੋ, ਇੱਕ ਆਦਮੀ ਕੋਲ ਪਾਵਰ ਹੈ ਨਹੀਂ। ਪਾਵਰ ਮੀਨਸ ਕਿ ਉਹ ਜਥੇਦਾਰ ਸਾਹਿਬ ਕੋਈ ਇਹੋ ਜਿਹਾ ਪੋਲੀਟੀਸ਼ੀਅਨ ਬੰਦੇ ਤਾਂ ਹੈ ਨਹੀਂ। ਇੱਕ ਜਥੇਦਾਰ ਨੇ, ਕੌਮ ਦੇ ਜਥੇਦਾਰ ਨੇ ਉਹ, ਉਹਨਾਂ ਕੋਲ ਪਾਵਰ ਹੈ, ਪੈਸਾ ਹੈ, ਬੰਦੇ ਨੇ, ਹਰ ਤਰਫ ਉਹਨਾਂ ਦਾ ਜ਼ੋਰ ਹੈ, ਮਿਨਿਸਟਰਾਂ ਤੱਕ ਰਹੇ ਨੇ ਬੰਦੇ ਇਹ ਸਾਰੇ ਇੱਕ ਗਰੁੱਪ ਹੈ। ਜਥੇਦਾਰ ਸਾਹਿਬ ਤਾਂ ਫਿਰ ਇਕੱਲੇ ਨੇ ਨਾ। ਇੱਕ ਸਮਾਜਿਕ ਤੌਰ ਤੇ ਤਾਂ ਅਸੀਂ ਵੇਖਣਾ ਹੈ ਨਾ, ਜਿਹੜੇ ਬੰਦੇ ਧੀਆਂ ਭੈਣਾਂ ਦੇ ਗਾਲਾਂ ਕੱਢਣੋਂ ਨਹੀਂ ਸੋਚਦੇ। ਤੁਸੀਂ ਸੋਸ਼ਲ ਮੀਡੀਆ ਵੇਖਿਆ ਕਰੋ ਨਾ, ਲੋਕਾਂ ਦੀ ਕਿਵੇਂ ਤਹਿਸ ਨਹਿਸ ਕਰਦੇ ਨੇ। ਫਿਰ ਕਿਵੇਂ ਕਵਾਂਗੇ ਅਕਾਲੀ ਨੇ? ਅਕਾਲੀ ਤਾਂ ਗਲ 'ਚ ਪੱਲਾ ਪਾ ਕੇ ਤੇ ਗੁਰੂ ਕੇ ਬਾਗ ਦੇ ਮੋਰਚੇ ਤੋਂ ਲੈ ਕੇ ਜੈਤੋ ਦਾ ਮੋਰਚਾ ਤੇ ਗੋਲੀਆਂ ਆਰ-ਪਾਰ ਹੋ ਗਈਆਂ, ਵੱਢੇ ਗਏ, ਕੱਟੇ ਗਏ, ਫਨਾਹ ਕਰਤੇ ਬੰਦੇ, ਪਰ ਉਹ ਬੰਦੇ ਮਾੜਾ ਨਹੀਂ ਸੀ ਬੋਲਦੇ ਕਿਸੇ ਨੂੰ। ਉਹ ਤਾਂ ਕੁਰਬਾਨੀਆਂ ਵਾਲੀ ਕੌਮ ਸੀ ਅਕਾਲੀਆਂ ਦੀ ਤਾਂ। ਅੱਜ ਵੀ ਵਕਤ ਹੈ ਇਹਨਾਂ ਦੇ ਕੋਲ, ਅੱਜ ਵੀ ਮਾਫੀਆਂ ਮੰਗ ਕੇ ਸੰਗਤ ਦੇ ਸਾਹਮਣੇ ਇਹਨਾਂ ਗਲਤੀਆਂ ਨੂੰ ਦੁਹਰਾ ਲੈਣ, ਵਰਨਾ ਇਹ ਖਤਮ ਹੋ ਜਾਣਗੇ ਸਿਆਸਤ ਦੇ ਵਿੱਚ।
ਜੀ, ਬਹੁਤ ਬਹੁਤ ਧੰਨਵਾਦ ਖਹਿਰਾ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਬਿਲਕੁਲ, ਮਾਮਲਾ ਜਥੇਦਾਰ ਸਾਹਿਬ ਦਾ ਚੱਲ ਰਿਹਾ ਤੇ ਇਸ ਚੀਜ਼ ਨੂੰ ਲੈ ਕੇ ਬੜੇ ਤਰ੍ਹਾਂ ਦੀਆਂ ਟੀਕੇ ਟਿੱਪਣੀਆਂ ਹੋ ਰਹੀਆਂ ਨੇ ਤੇ ਉਹਨਾਂ ਦੇ ਜਿਹੜਾ ਸਾਂਢੂ ਵੱਲੋਂ ਇਹ ਮਾਮਲਾ ਸਾਹਮਣੇ ਰੱਖਿਆ ਗਿਆ ਸੀਗਾ, ਪਰ ਇਹ ਕਹਾਣੀ ਤੁਹਾਨੂੰ ਕਲੀਅਰ ਹੋ ਗਈ ਹੋਣੀ ਹੈ ਕਿ ਉਸ ਨੂੰ ਵਰਤਿਆ ਜਾ ਰਿਹਾ ਜਾਂ ਉਹ ਖੁਦ ਬੋਲ ਰਿਹਾ। ਪਰ ਇਹ ਗੱਲਾਂ ਤੋਂ ਸਾਨੂੰ ਤਾਂ ਐਂ ਲੱਗਦਾ ਕਿ ਉਹਨੂੰ ਹੁਣ ਵਰਤਿਆ ਜਾ ਰਿਹਾ, ਕਿਸੇ ਚੀਜ਼ ਨੂੰ ਕਿਸੇ ਮੌਕੇ ਤੇ ਵਰਤਣਾ ਹੁੰਦਾ ਤੇ ਉਸ ਦੀ ਜਿਹੜੀ ਆ ਉਹ ਕਦਰ ਕੀਤੀ ਜਾ ਰਹੀ ਹੈ। ਕਦਰ ਚੰਦ ਦਿਨਾਂ ਦੀ ਹੋ ਸਕਦੀ ਹੈ, ਕਿਉਂਕਿ ਅਸੀਂ ਵੀ ਉਸੇ ਸ਼ਹਿਰ ਦੇ ਵਾਸੀ ਹਾਂ ਜਿੱਥੋਂ ਦਾ ਉਹ ਰਹਿਣ ਵਾਲਾ ਸੀਗਾ। ਉਹਦਾ ਜਿਹੜਾ ਰਹਿਣ ਸਹਿਣ, ਜੋ ਵੀ ਤਰੀਕਾ ਸੀਗਾ ਉਹਦਾ, ਹੁਣ ਸਾਰਾ ਕੁਝ ਚੇਂਜ ਆ, ਹੁਣ ਸਿਆਸਤਦਾਨਾਂ ਦੇ ਤਰ੍ਹਾਂ ਹੋਇਆ ਹੋਇਆ। ਕੌਣ ਸਿਆਸਤਦਾਨ ਉਹਦੇ ਪਿੱਛੇ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ ਜਾਂ ਜਥੇਦਾਰ ਸਾਹਿਬ ਦੱਸਣਗੇ ਜਾਂ ਕੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ। ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਜਲਦੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।